ਮੈਨੂੰ ਮੇਰੇ ਕਲਾਇੰਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਡਾਇਰੈਕਟ ਅਪਰੋਚ ਕੀਤਾ ਵੀ ਉਹ ਨੌਂ ਤਰੀਕ ਨੂੰ ਜੇਕਰ ਮੰਨ ਲਓ ਇਹ ਇੰਸੀਡੈਂਸ ਹੈ ਤਾਂ ਉਹ ਤਿੰਨ ਦਿਨ ਤੱਕ, ਕਿਉਂਕਿ ਤਿੰਨ ਦਿਨ ਤੱਕ ਤਾਂ ਤੁਸੀਂ ਕਹ ਲਓ ਵੀ ਕਿਸੇ ਘਰਦਿਆਂ ਨੇ ਇਹ ਨਹੀਂ ਇੰਟੀਮੇਟ ਕੀਤਾ ਵੀ ਭਾਈ ਸਾਨੂੰ ਸਾਡੀ ਬੇਟੀ ਨਹੀਂ ਮਿਲ ਰਹੀ। ਇਸ ਸਾਰੀ ਘਟਨਾ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? Who is responsible for the overall matter? ਕੌਣ ਹੈ?
ਹੂੰ
ਇੱਕ ਸਵਾਲ ਆਉਂਦਾ ਆਪਣੇ ਮਨ 'ਚ ਸਾਰਿਆਂ ਨੂੰ।
ਇੱਕ ਕਮਰੇ ਦੱਸਣਾ, ਤੁਸੀਂ ਕਹਿੰਦੇ ਹੋ ਗਲਾ ਘੋਟਿਆ, ਪਰ ਬਾਡੀ ਜਦੋਂ ਆਪਾਂ ਫੋਟੋਆਂ ਦੇਖਦੇ ਹਾਂ ਉਹਦਾ ਬੁਰੀ ਬਹੁਤ ਬੁਰੀ ਹਾਲਤ ਆ, ਉਹਨੂੰ ਕੋਈ ਸੰਸਕਾਰ ਕਰਨ ਨੂੰ ਤਿਆਰ ਨਹੀਂ ਹੁੰਦਾ, ਵੀ ਬਾਡੀ ਦਾ ਬਹੁਤ ਬੁਰਾ ਹਾਲ ਹੁੰਦਾ।
ਨਹੀਂ, ਉਹ ਡੀਕੰਪੋਜ਼ ਮੈਂ ਹੁਣ ਉਹ ਕਹਿ ਰਹੇ ਨੇ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨੇ ਆਪਣੇ ਹੱਥਾਂ ਨਾਲ ਗਲਾ ਦਬਾਇਆ।
ਹੂੰ ਉਹੀ ਗੱਲ ਕਹਿ ਰਹੇ ਵੀ ਨਾਲ ਸੀਗੇ ਜਾਂ ਨਹੀਂ।
ਹੁਣ ਇਹ ਗੱਲ ਆਈ ਨਾ, ਹੁਣ ਇਹਦਾ ਮਤਲਬ ਕੀ ਹੈ? ਹੁਣ ਇਹਦਾ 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 ਮਤਲਬ ਇਹ ਵੇ ਵੀ ਤੁਸੀਂ ਗੱਲਾਂ ਨੂੰ ਮੈਨੂਪਲੇਟ ਕਰ ਰਹੇ ਹੋ, ਤੁਸੀਂ ਤੁਸੀਂ ਡਿਸਕਲੋਜ਼ਰ ਸਟੇਟਮੈਂਟਾਂ ਜਿਹੜੇ ਨਾਲ ਦੇ ਭੈਣ ਭਰਾ ਨੇ ਉਹਨਾਂ ਤੋਂ ਇੱਕ ਸਾਫ਼ ਕਰਾ ਰਹੇ ਹੋ, ਜਾਂ ਤੁਸੀਂ ਇਹ ਚਾਹੁੰਦੇ ਹੋ ਵੀ ਭਾਈ
ਨਹੀਂ, ਇਹ ਤਾਂ ਐਸਐਸਪੀ ਕਹਿ ਰਹੇ ਨੇ, ਮਤਲਬ ਸੀਸੀਟੀ ਕੈਮਰੇ ਵਿੱਚ ਆਇਆ ਸਾਰਾ ਕੁਝ। ਮਰਡਰ ਕੋਈ ਹੱਲ ਤਾਂ ਨਹੀਂ ਮਸਲੇ ਦਾ, ਵੀ ਕਿਸੇ ਨੂੰ ਮਾਰਨਾ ਗਲਤ ਵੀ ਹੈ ਇੱਕ ਤਰ੍ਹਾਂ ਦਾ। ਉਹਨਾਂ ਲੱਚਰਤਾ ਖਤਮ ਕਰਨ ਵਾਸਤੇ ਸਟੈਪ ਚੱਕਿਆ ਸੀਗਾ ਵੀ ਕਾਨੂੰਨ ਨਹੀਂ ਜਦੋਂ ਕੁਝ ਕਰ ਰਿਹਾ ਨਾ। ਹੁਣ ਹਰਿਆਣੇ ਵਿੱਚ ਮਰਡਰ ਹੋ ਗਿਆ ਇੱਕ।
ਲੱਚਰ ਭਰਪੂਰ ਅਸ਼ਲੀਲ ਤਰੀਕੇ ਦਾ ਕੰਟੈਂਟ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾਇਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੂੰ ਸਮਝਾ ਕੇ ਆਏ, ਫਿਰ ਇੱਕ ਕੰਪਲੇਂਟ ਵੀ ਕੀਤੀ ਉਹਨਾਂ ਨੇ ਜਾ ਕੇ ਵੀ ਭਾਈ ਇਹਨਾਂ ਦੇ ਖਿਲਾਫ ਐਕਸ਼ਨ ਲਵੋ। ਉਦੋਂ ਕਾਨੂੰਨ ਕੀ ਕੀ ਗੱਲ, ਉਦੋਂ ਤਾਂ ਪਰਚਾ ਦੋ ਸੌ ਚੁਰਾਨਵੇਂ ਕਿੱਥੇ ਪਈ ਹੈ, ਦੋ ਸੌ ਪਚਾਨਵੇਂ ਏ ਕਿੱਥੇ ਪਈ ਹੈ, ਧਾਰਾ ਸਤਾਹਠ ਏ ਸਤਾਹਠ I T act ਕਿੱਥੇ ਪਿਆ?
ਹੂੰ
ਜੇ ਇੱਕ ਪਰਚਾ ਉਸ ਲੇਡੀ ਦੇ ਖਿਲਾਫ ਕੀਤਾ ਹੁੰਦਾ, ਤੁਸੀਂ ਇਹ ਨਹੀਂ ਹੈਗੇ ਕਿ ਤੁਹਾਨੂੰ ਆਜ਼ਾਦੀ ਹੈ ਤੁਸੀਂ ਕੱਪੜੇ ਲਾਹ ਕੇ ਕਹੋ ਮੈਂ ਵੀਡੀਓ ਬਣਾ ਕੇ ਪਾ ਰਹੀ ਹਾਂ। ਜੇ ਤੁਸੀਂ ਇਹੋ ਜਿਹਾ ਕੰਟੈਂਟ ਪਾਉਂਦੇ ਹੋ ਤਾਂ ਫਿਰ ਤੁਹਾਡੇ ਖਿਲਾਫ ਕਾਰਵਾਈ ਬਣਦੀ ਹੈ।
ਬਿਲਕੁਲ।
ਹੁਣ
ਤੁਹਾਨੂੰ ਲੱਗਦਾ ਮਰਡਰ ਕਰਨਾ ਮਸਲੇ ਦਾ ਹੱਲ ਹੈ, ਵੀ ਇਹਦੇ ਨਾਲ ਲੱਚਰਤਾ ਹੁਣ ਖਤਮ ਹੋ ਜਾਊਗੀ, ਵੀ ਖਤਮ ਹੋ ਜਾਊਗੀ?
ਨਹੀਂ, ਮੈਂ ਤੇ ਬ੍ਰਦਰ ਮੈਂ ਤਾਂ ਦੇਖੋ ਹੁਣ ਸੋਸ਼ਲ ਮੀਡੀਆ ਅਕਾਊਂਟ ਉਹਦਾ ਬੰਦ ਕਰਤਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਕੀ ਉਸ ਪਤਾ ਲੱਗਾ ਜੀ ਵੀ ਉਹ ਲੇਡੀ ਦਾ ਜਿਹੜਾ ਅਸੈਸ ਸੀ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਕਹਿੰਦੇ ਜੀ ਫੋਨ ਉਹ ਲੈ ਗਿਆ ਨਾਲ।
ਹੂੰ
ਫਿਰ ਤੁਹਾਡਾ ਤਾਂ ਪਹਿਲਾਂ ਉਸ ਲੇਡੀ ਦਾ ਅਕਾਊਂਟ ਬੰਦ ਕਰਨਾ ਬਣਦਾ ਸੀ ਵੀ ਜੇ ਇਸੇ ਤਰੀਕੇ ਨਾਲ ਇਤਰਾਜ਼ਯੋਗ ਲੱਚਰਤਾ ਸੰਬੰਧੀ ਜਿਹੜੀਆਂ ਵੀ ਵੀਡੀਓਜ਼ ਨੂੰ ਪ੍ਰਮੋਟ ਕਰ ਰਹੇ ਨੇ, ਜੇ ਇਹਨਾਂ ਲੋਕਾਂ ਦੇ ਖਿਲਾਫ, ਇਹਨਾਂ ਅਕਾਊਂਟਸ ਦੇ ਖਿਲਾਫ ਇਮੀਡੀਏਟਲੀ ਬੰਦਿਆਂ ਦੇ ਪਰਚੇ ਹੋਣ, ਆਪ ਹੀ ਲੋਕ ਟਲ ਜਾਣ, ਲੋਕ ਨਾ ਇਹ ਕੰਟੈਂਟ ਇਹੋ ਜਿਹਾ ਪਾਉਣ।
ਹੂੰ ਹੂੰ ਕੀ ਲੱਗਦਾ ਕੰਚਨ ਕੁਮਾਰੀ ਵੱਲੋਂ ਕੋਈ ਕੇਸ ਲੜੂਗਾ?
ਖਾਣੇ ਬਸ ਇਹ ਤਾਂ ਰਿਸਪੌਂਸੀਬਲ ਤਾਂ ਤੁਸੀਂ ਜਾ ਕੇ ਸੀਐਮ ਸਾਹਿਬ ਨੂੰ ਸਵਾਲ ਪੁੱਛੋ ਜਾਂ ਡੀਜੀਪੀ ਸਾਹਿਬ ਨੂੰ ਪੁੱਛੋ ਜਾ ਕੇ।
ਕਿਉਂ ਹੋ ਰਿਹਾ ਫਿਰ ਇਹ ਸਰ ਕਿਉਂ, ਕੌਣ, ਕੀ ਮਕਸਦ, ਕਿਹਦਾ ਮਕਸਦ ਹੈ ਸਰ ਇਹ ਮਕਸਦ? ਮਤਲਬ ਮਤਲਬ ਇੱਕ ਜੁਝਾਰੂ ਕੌਮ ਆਪ।
ਉਹ ਤਾਂ ਉਹ ਤਾਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ, ਉਹਨਾਂ ਦੀ ਸਾਡੇ ਸ਼ਹਾਦਤ ਏਡੀ ਵੱਡੀ ਹੈ ਕਿ ਕੱਲ੍ਹ ਮੈਂ ਅਸੀਂ ਫਤਿਹਗੜ੍ਹ ਸਾਹਿਬ ਸਾਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਮੌਕਾ ਬਣਿਆ।
ਹਾਂਜੀ।
ਤੁਸੀਂ ਇਹ ਦੇਖੋ ਵੀ ਸਾਡੇ ਥੱਲੇ ਭੌਰਾ ਸਾਹਿਬ ਮੈਨੂੰ ਲੱਗਦਾ ਵੀ ਤੇਲ ਸੁੱਟਣ ਦੀ ਜਗ੍ਹਾ ਨਹੀਂ ਸੀ।
ਹੂੰ
ਸੋ ਇਹ ਤਾਂ ਨਹੀਂ ਹੈਗਾ ਵੀ ਪਰਿਵਾਰਾਂ ਦੇ ਪਰਿਵਾਰ ਸਿੱਖੀ ਦੇ ਵਿੱਚ ਨੇ ਸਾਰੇ, ਐਸੀ ਕੋਈ ਗੱਲਬਾਤ ਨਹੀਂ। ਇਹ ਕੁਛ ਕੁ ਮਾੜੇ ਅਨਸਰ ਨੇ ਜਿਹੜੇ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਜਿਹੜੀ ਸ਼ਾਂਤਮਈ ਸਾਡੇ ਤਰੀਕੇ ਨਾਲ ਸਟੇਟ ਚੱਲ ਰਹੀ ਵੀ ਇਹਦੀ ਕਿਸੇ ਨਾ ਕਿਤੇ ਸ਼ਾਂਤੀ ਨੂੰ ਭੰਗ ਕਰੀਏ।
ਹੂੰ ਹੂੰ ਇੱਕ ਪਾਸੇ ਤਾਂ ਉਹਨਾਂ ਦਾ ਭਾਈ ਮਤਲਬ ਮਹਿਰੋਂ ਦਾ ਸਪੋਰਟ ਹੋ ਰਹੀ ਹੈ, ਸਪੋਰਟ ਕਰ ਰਹੇ ਵੀ ਬਹੁਤ ਵਧੀਆ ਕੰਮ ਕੀਤਾ, ਸਿੰਘਾਂ ਦੀ ਜਾਗੋ ਆਈ ਹੈ, ਵਿੱਚ ਬਹੁਤ ਸਪੋਰਟ ਕਰ ਰਹੇ, ਵਿੱਚ ਵਿਰੋਧ ਵੀ ਕਰ ਰਹੇ ਨੇ, ਜਿਵੇਂ ਮੀਕਾ ਸਿੰਘ ਦਾ ਵੀ ਹੁਣ ਬਿਆਨ ਆਇਆ, ਕਹਿੰਦਾ ਇਹ ਗਲਤ ਕੀਤਾ ਹੈ। ਜਿਹੜੇ ਨਿਹੰਗ ਸਿੰਘ ਨੇ ਆਪਣੇ ਹਰਜੀਤ ਸਿੰਘ ਰਸੂਲਪੁਰ ਵਾਲੇ, ਉਹ ਵੀ ਵਿਰੋਧ ਵਿੱਚ ਨੇ ਮਹਿਰੋਂ ਦੇ, ਵੀ ਗਲਤ ਕੰਮ ਕੀਤਾ ਹੈ।
ਕੀ ਲੱਗਦਾ ਵੀ ਉਹਨਾਂ ਖਿਲਾਫ ਕੋਈ ਸਬੂਤ, ਕੋਈ ਉਹਦੇ ਗਵਾਹੀ ਦਊਗਾ ਕੋਈ ਮਹਿਰੋਂ ਖਿਲਾਫ?
ਵੀ ਜੇ ਟਾਈਮਲੀ ਉਸ ਲੇਡੀ ਦੇ ਖਿਲਾਫ ਪਰਚੇ ਦਿੱਤੇ ਹੁੰਦੇ ਤਾਂ ਕੱਲ੍ਹ ਨੂੰ ਹੋ ਸਕਦਾ ਉਹ ਵੀ ਸੁਧਰੀ ਹੁੰਦੀ।
ਤੁਸੀਂ ਕਿਵੇਂ ਸੋਚਿਆ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਲੜਨ ਬਾਰੇ? ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਪਿੱਛੇ ਜੇ ਕੰਚਨ ਕੁਮਾਰੀ ਜੋ kamal kaur ਭਾਬੀ ਦੇ ਨਾਮ ਤੇ ਪੇਜ ਚਲਾਉਂਦੀ ਸੀ, ਉਹਦਾ ਮਰਡਰ ਕੀਤਾ ਜਾਂਦਾ ਏ ਤੇ ਨਾਮ ਆਉਂਦਾ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਦਾ, ਜਸਪ੍ਰੀਤ ਤੇ ਨਿਮਰਤਜੀਤ ਤੇ ਉਹਨਾਂ ਸਾਥੀਆਂ ਦਾ ਨਾਮ ਆਉਂਦਾ। ਇਹ ਵੀ ਕਿਹਾ ਜਾਂਦਾ ਵੀ ਭਾਈ ਅੰਮ੍ਰਿਤਪਾਲ ਵੀ ਉਹਨਾਂ ਦੇ ਨਾਲ ਮੌਜੂਦ ਸੀਗੇ। ਅਸੀਂ ਮੁਲਾਕਾਤ ਕਰਾਂਗੇ। ਕਈ ਕਹਿ ਰਹੇ ਨੇ ਵੀ ਕੋਈ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਹੈ ਜਿਹੜਾ ਹਰਪਾਲ ਖਾਰਾ ਲੜ ਰਹੇ ਨੇ, ਕੋਈ ਕਹਿ ਰਿਹਾ ਐਡਵੋਕੇਟ ਸਿਮਰਜੀਤ ਲੜ ਰਹੇ ਨੇ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਕਿ ਵੀ ਅਫਵਾਹਾਂ ਉੱਡ ਰਹੀਆਂ ਨੇ ਵੀ ਕੇਸ ਹੈ ਜਿਹੜਾ, ਇਹ ਲੋਕਾਂ 'ਚ ਕਨਫਿਊਜ਼ਨ ਹੈ ਵੀ ਕੇਸ ਕੌਣ ਲੜ ਰਿਹਾ। ਤੇ ਘੁੰਮਣ ਬ੍ਰਦਰ ਸਾਡੇ ਨਾਲ ਮੌਜੂਦ ਹੋਣਗੇ, ਐਡਵੋਕੇਟ ਘੁੰਮਣ ਬ੍ਰਦਰਜ਼, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ
ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਚੜ੍ਹਦੀ ਕਲਾ, ਬਹੁਤ ਚੜ੍ਹਦੀ।
ਇਹ ਜਿਹੜੀ ਨਿਊਜ਼ ਆ ਰਹੀ ਹੈ, ਲੋਕ ਕਹਿ ਰਹੇ ਨੇ ਵੀ ਫੇਕ ਹੈ, ਵੀ ਕੋਈ ਕਹਿੰਦਾ ਵੀ ਹਰਪਾਲ ਖਾਰਾ ਜੀ ਜਿਹੜਾ ਕੇਸ ਲੜ ਰਹੇ ਨੇ ਐਡਵੋਕੇਟ, ਤੇ ਕੋਈ ਕਹਿੰਦਾ ਘੁੰਮਣ ਬ੍ਰਦਰ ਲੜ ਰਹੇ ਨੇ। ਇਹ ਅਸਲੀ ਮਤਲਬ ਕੌਣ ਕੇਸ ਲੜ ਰਿਹਾ ਜੀ ਭਾਈ ਅੰਮ੍ਰਿਤਪਾਲ ਮਹਿਰੋਂ ਦਾ?
ਦੇਖੋ, ਮੈਂ ਮੈਂ ਤੁਹਾਨੂੰ ਕਲੈਰੀਫਾਈ ਕਰਦਾ ਜੀ ਮਨਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਇੱਕ ਕੇਸ ਦੇ ਵਿੱਚ ਤੁਸੀਂ ਦਸ ਵਕੀਲ ਵੀ ਪੇਸ਼ ਕਰਾ ਸਕਦੇ ਹੋ, ਠੀਕ ਹੈ।
ਹੂੰ
ਸੋ ਇਹ ਹੈ ਵੀ ਉਹਦੇ ਚ ਮੈਂ ਸਰਦਾਰ ਹਰਪਾਲ ਸਿੰਘ ਖਾਰਾ ਸਾਹਿਬ ਨੇ, ਮਾਨਯੋਗ ਵਕੀਲ ਨੇ, ਮੈਡਮ ਸਿਮਰਨ ਗਿੱਲ ਸਾਡੀ ਭੈਣ ਹੈ, ਤੁਸੀਂ ਉਹਨਾਂ ਦਾ ਨਾਮ ਲਿਆ, ਅਸੀਂ ਸਾਰੇ ਇੱਕੋ ਹੀ ਲੀਗਲ ਫਰੈਟਰਨਿਟੀ ਤੇ ਭੈਣ ਭਰਾ ਹਾਂ।
ਹੂੰ
ਸੋ ਮੇਰੀ ਜਿਹੜਾ ਮੇਰਾ ਸਪਸ਼ਟੀਕਰਨ ਇਸ ਗੱਲ ਦੇ ਉੱਪਰ ਹੈ ਕਿ ਮੈਨੂੰ ਮੇਰੇ ਕਲਾਇੰਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਡਾਇਰੈਕਟ ਅਪਰੋਚ ਕੀਤਾ। ਸਬਸੀਕੁਐਂਟਲੀ ਉਹਨਾਂ ਦੇ ਪਰਿਵਾਰ ਨੇ ਸਾਡੇ ਜਰੀਏ ਬਕਾਇਦਾ ਆ ਕੇ ਅਸੀਂ ਆਨਰੇਬਲ ਹਾਈ ਕੋਰਟ ਦੇ ਵਿੱਚ ਰਿਟ ਬਣਾ ਕੇ ਅਸੀਂ ਦਾਖਲ ਕਰਨੀ ਸੀ, ਪਰ ਇਨ ਦਾ ਮੀਨ ਟਾਈਮ ਬੰਦੇ ਛੱਡਤੇ। ਪਰ ਹਾਈ ਕੋਰਟ ਦੇ ਵਿੱਚ ਉਹ ਸਾਰੀ ਫੈਮਿਲੀ ਸਾਡੇ ਕੋਲ ਆਏ, ਆ ਕੇ ਸਾਨੂੰ ਉਹਨਾਂ ਨੇ ਵਕੀਲ ਅੰਗੇਜ ਕਰਾਇਆ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਪਰਿਵਾਰ। ਹੁਣ ਸਰਦਾਰ ਹਰਪਾਲ ਸਿੰਘ ਨੇ ਖਾਰਾ ਸਾਹਿਬ ਜਾਂ ਮੈਡਮ ਸਿਮਰਨ ਗਿੱਲ ਨੇ, ਉਹ ਆਪਣਾ ਦੱਸ ਸਕਦੇ ਨੇ ਵੀ ਉਹਨਾਂ ਨੂੰ ਕਿਹਨਾਂ ਨੇ ਅਪਰੋਚ ਕੀਤਾ ਹੈ, ਕਿਸੇ ਜਥੇਬੰਦੀ ਨੇ ਕੀਤਾ ਹੈ ਜਾਂ ਡਾਇਰੈਕਟ ਭਾਈ ਅੰਮ੍ਰਿਤਪਾਲ ਖਰ ਉਹਨਾਂ ਨੇ ਮਹਿਰੋਂ ਸਾਹਿਬ ਨੇ ਉਹਨਾਂ ਨੂੰ ਕਰ ਲਿਆ।
ਹੂੰ
ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੀ ਸ਼ੁਰੂਆਤ ਕੀਤੀ ਵੀ ਇੱਕ ਕੇਸ 'ਚ ਅਸੀਂ ਤਾਂ ਤੁਸੀਂ ਗਿਣ ਕੇ ਤਿੰਨ ਮੈਂਬਰ ਹੀ ਗਿਣਿਆ, ਚਾਰ ਨੂੰ ਹੀ, ਇੱਕ ਕੇਸ 'ਚ ਦਸ ਵਕੀਲ ਵੀ ਪੇਸ਼ ਹੋ ਸਕਦੇ ਨੇ, ਕਰ ਸਕਦੀ ਹੈ ਪਰਿਵਾਰ।
ਹੂੰ
ਹਾਂਜੀ, ਹੁਣ
ਤੇ ਤੁਹਾਨੂੰ ਕਿਹਨੇ ਅਪਰੋਚ ਕੀਤੀ ਸੀਗੀ ਇਹ ਕੇਸ ਲਈ? ਪਰਿਵਾਰ ਦਾ ਫੋਨ ਸੀ ਜਦੋਂ ਉਹਨਾਂ ਦੇ ਪਰਿਵਾਰ ਨੂੰ ਵੀ ਤੰਗ ਕੀਤਾ ਜਾ ਰਿਹਾ ਸੀਗਾ ਸੀਆਈਏ ਸਟਾਫ ਵੱਲੋਂ, ਉਹ ਸਹੀ ਸੀ?
ਦੇਖੋ ਮੇਰੇ ਕੋਲ ਜਿਹੜਾ ਜੀ
ਸਹੀ ਹੈ ਗੱਲ ਜੀ ਉਹ?
ਦੇਖੋ ਮੇਰੇ ਕੋਲ ਸਾਡੇ ਕੋਲ ਜਿਹੜਾ ਅਪਰੋਚ ਕੀਤਾ ਜੀ, ਉਹ ਆਪ ਤੁਸੀਂ ਕਹੋ ਭਾਈ ਮਹਿਰੋਂ ਸਾਹਿਬ ਨੇ ਕੀਤਾ ਜੀ, ਤੇ ਸਬਸੀਕੁਐਂਟਲੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲ ਇੱਥੇ ਬਕਾਇਦਾ ਚੰਡੀਗੜ੍ਹ ਚ ਆਉਂਦੇ ਨੇ।
ਅੱਛਾ ਜੀ।
ਅਸੀਂ ਬਕਾਇਦਾ ਅਸੀਂ ਇੱਕ ਆਨਰੇਬਲ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਬਣਾ ਕੇ ਸੋ ਅਸੀਂ ਤੁਹਾਨੂੰ ਮੈਂ ਦੱਸਿਆ ਵੀ ਸਾਰੇ affidavit, each and every document ਲਾ ਕੇ ਹੈਬੀਅਸ ਕਾਰਪਸ ਕਰਤੀ ਸੀ, ਕਿਉਂਕਿ ਉਹਨਾਂ ਦੇ ਪਤਾ ਲੱਗਿਆ, ਇਨਫੋਰਮੇਸ਼ਨ ਦਿੱਤੀ ਵੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਬਲਜਿੰਦਰ ਸਿੰਘ ਤੇ ਉਹਨਾਂ ਦੀ ਸਿਸਟਰ, ਮੈਂ ਨਾਮ ਨਹੀਂ ਲਵਾਂਗਾ, ਭੈਣਾਂ ਦਾ ਮਾਮਲਾ ਹੈ, ਸੋ ਚੰਗਾ ਨਹੀਂ ਲੱਗਦਾ। ਸੋ ਉਹਨਾਂ ਨੂੰ ਵਿਆਹੇ ਵਰਿਆਂ ਨੂੰ ਉਹਨਾਂ ਦੇ ਪਿੰਡ ਜਾ ਕੇ, ਸਹੁਰੇ ਘਰੋਂ ਤੋਂ ਜਾ ਕੇ ਉਹਨਾਂ ਨੂੰ ਪੁਲਿਸ ਨੇ ਡਿਟੇਨ ਕੀਤਾ ਤੇ ਲਿਆ ਕੇ ਸੀਆਈਏ ਸਟਾਫ ਮੋਗੇ ਦੇ ਵਿੱਚ ਰੱਖਿਆ ਗਿਆ। ਸੋ ਹੈਬੀਅਸ ਕਾਰਪਸ ਹਾਈ ਕੋਰਟ ਦੇ ਵਿੱਚ ਇਸ ਤਰੀਕੇ ਦੀ ਸੀ ਵੀ ਕੱਲ ਨੂੰ ਕਿਸੇ ਵੀ ਬੰਦੇ ਨੂੰ ਜੇਕਰ ਪੁਲਿਸ ਵਿਦਆਊਟ ਐਨੀ ਅਫੈਂਸ ਚੁੱਕ ਕੇ ਪੁਲਿਸ ਸਟੇਸ਼ਨ ਲੈ ਜਾਵੇ, ਸਿਰਫ ਇਸ ਕਰਕੇ ਵੀ ਇਹਨਾਂ ਦਾ ਭਰਾ ਜਾਂ ਇਹਨਾਂ ਦਾ ਬੇਟਾ ਇਨਵੋਲਵ ਹੈ, ਤਾਂ ਕੱਲ ਨੂੰ ਉੱਤੇ ਪ੍ਰੈਸ਼ਰ ਪਵੇ ਤੇ ਕੱਲ ਨੂੰ ਸਰੈਂਡਰ ਕਰ ਦੇਵੇ। ਦੇਖੋ, ਇਹ ਜਿਹੜਾ ਇਹਦੇ ਤੇ ਅਪੈਕਸ ਕੋਰਟ, ਸੁਪਰੀਮ ਕੋਰਟ ਮਾਨਯੋਗ ਤੇ ਆਨਰੇਬਲ ਹਾਈ ਕੋਰਟ ਦੀਆਂ ਨੰਬਰ ਆਫ ਜਜਮੈਂਟਸ ਨੇ, ਜਿੱਥੇ ਉਹ ਕਹਿੰਦੀਆਂ ਕਿ ਤੁਸੀਂ ਕਿਸੇ ਫੈਮਿਲੀ ਮੈਂਬਰ ਨੂੰ ਹਰਾਸ ਨਹੀਂ ਕਰ ਸਕਦੇ। ਸੋ ਅਸੀਂ ਉਸ ਰਿਲੇਟਡ ਪਾਈ। ਇਨ ਦਾ ਮੀਨ ਟਾਈਮ ਪਤਾ ਲੱਗਿਆ ਵੀ ਜੀ ਉਹ ਫਾਦਰ ਸਾਹਿਬ ਉਹਨਾਂ ਦੇ ਵੀ ਤੇ ਸਿਸਟਰ ਵੀ ਉਹ ਰਿਲੀਜ਼ ਕਰਤੇ, ਮਤਲਬ ਕਿ ਛੱਡਤੇ। ਸੋ ਉਸ ਤੋਂ ਬਾਅਦ ਮੈਨੂੰ ਬਿਲਕੁਲ ਉਹਨਾਂ ਨੇ ਇਹਨਾਂ ਨੇ ਡਾਇਰੈਕਸ਼ਨਸ ਮੈਨੂੰ ਦਿੱਤੀਆਂ। ਮੈਨੂੰ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਤੁਸੀਂ ਕੋਸ਼ਿਸ਼ ਕਰਕੇ ਤੇ ਤੁਸੀਂ ਜੇਕਰ ਅੱਗੋਂ ਸਾਡੀ ਫੈਮਿਲੀ ਵੱਲੋਂ ਇੱਕ ਪਟੀਸ਼ਨ ਆਨਰੇਬਲ ਹਾਈ ਕੋਰਟ ਚ ਪਾ ਦਿਓ ਕਿ ਉਹਨਾਂ ਨੂੰ ਕੋਈ ਫਰਦਰ ਹਰਾਸਮੈਂਟ ਨਾ ਕਰੇ।
ਹੂੰ
ਸੋ ਹੁਣ ਹੁਣ ਜਿਹੜੇ ਮੇਰੇ ਨਾਲ ਦੇ ਦੂਸਰੇ ਵਕੀਲ ਭੈਣ ਭੈਣ ਭਰਾ ਨੇ, ਉਹਨਾਂ ਨੂੰ ਵੀ ਕਿਸੇ ਨੇ ਹਦਾਇਤ ਦਿੱਤੀ ਹੋਏਗੀ। ਵੇਖੋ, ਬਿਨਾਂ ਹਦਾਇਤ ਤੋਂ ਤਾਂ ਕੋਈ ਵੀ ਬੰਦਾ ਕਿਤੇ ਪੇਸ਼ ਨਹੀਂ ਨਾ ਹੁੰਦਾ, ਨਾ ਆਪਣੇ ਆਪ ਨੂੰ ਪ੍ਰੋਜੈਕਟ ਕਰਦਾ।
ਹੂੰ
ਸੋ ਜਿਹੜੇ ਜਿਹੜੇ ਬੰਦਿਆਂ ਨੂੰ ਕਿਸੇ ਨੇ ਹਦਾਇਤ ਕੀਤੀ ਹੈ, ਕਿਸੇ ਨੇ ਹੋ ਸਕਦਾ ਕਿਸੇ ਸਿੱਖ ਜਥੇਬੰਦੀ ਨੇ ਕਹਿਤਾ ਹੋਵੇ ਜੀ ਤੁਸੀਂ ਕੇਸ ਲੜੋ, ਪਰ ਇੱਕ ਹੁੰਦਾ ਵੀ ਜਿਹੜਾ ਜਿਹੜਾ ਬੰਦਾ, ਭਾਵੇਂ ਹੁਣ ਅਸੀਂ ਡਿਫੈਂਸ ਕੌਂਸਲ ਆ, ਮੈਨੂੰ ਮੇਰੇ ਕੋਲ ਡਾਇਰੈਕਟਲੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਪਰਿਵਾਰ ਨੇ ਅਪਰੋਚ ਕੀਤਾ, ਸੋ ਤਾਂ ਹੀ ਮੈਂ ਤੇ ਬ੍ਰਦਰ ਇਸ ਕੇਸ ਦੇ ਵਿੱਚ ਐਜ਼ ਏ ਵਕੀਲ ਅਸੀਂ ਬਣ ਕੇ।
ਹੂੰ ਇਸ ਮਰਡਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮਰਡਰ ਕੀਤਾ ਜਾਂਦਾ ਹੈ, ਕਹਿੰਦੇ ਦੋ ਉਹਨਾਂ ਦੇ ਸਾਥੀਆਂ ਨੇ ਮਰਡਰ ਕੀਤਾ ਹੈ, ਇੱਕ ਜਸਪ੍ਰੀਤ ਨਾਮ ਆਉਂਦਾ, ਇੱਕ ਆਉਂਦਾ ਨਿਮਰਜੀਤ ਸਿੰਘ ਨਿਮਰਜੀਤ ਸਿੰਘ ਦਾ, ਤੇ ਉਹ ਕਹਿੰਦੇ ਅੰਮ੍ਰਿਤਪਾਲ ਮਹਿਰੋਂ ਵੀ ਨਾਲ ਸੀਗਾ। ਤੁਹਾਨੂੰ ਲੱਗਦਾ ਵੀ ਨਾਲ ਸੀਗਾ? ਐਸਐਸਪੀ ਜਿਹੜੇ ਬਠਿੰਡਾ ਦੇ ਐਸਐਸਪੀ ਨੇ, ਉਹ ਇੰਟਰਵਿਊ ਵਿੱਚ ਕਹਿ ਰਹੇ ਨੇ।
ਦੇਖੋ, ਮੈਂ ਮੈਂ ਦੇਖੋ
ਕੀ ਲੱਗਦਾ ਵੀ ਜੇ ਨਾਲ ਸੀਗਾ ਉਹ ਇੰਨੀ ਜਲਦੀ, ਜਦੋਂ ਇੱਕ ਦੇ ਦਸ ਤਰੀਕ ਨੂੰ ਇਹ ਮਰਡਰ ਕੀਤਾ ਜਾਂਦਾ ਇੱਕ ਤੋਂ ਦੋ ਦੇ ਵਿੱਚ ਵਿੱਚ, ਉਸ ਤੋਂ ਬਾਅਦ ਜਦੋਂ ਕਹਿੰਦੇ ਨੇ ਵੀ ਨੌ ਸਾਢੇ ਨੌ ਵਜੇ ਫਲੈਟ ਫੜਦਾ ਜੂਏ ਦੀ, ਕੀ ਲੱਗਦਾ ਇੰਨੀ ਜਲਦੀ ਅੰਮ੍ਰਿਤਪਾਲ ਵੀ ਅੰਮ੍ਰਿਤਪਾਲ ਮਹਿਰੋਂ ਹੈ ਜਿਹੜਾ ਵੀ ਐਦਾਂ ਫਲੈਟ ਫੜ ਸਕਦਾ, ਇੰਨੀ ਜਲਦੀ ਬਾਹਰ ਨੂੰ ਜਾ ਸਕਦਾ ਕਤਲ ਕਰਕੇ, ਜਾਂ ਸਾਥੀਆਂ ਵੱਲੋਂ ਕੀਤਾ ਗਿਆ ਜਾਂ ਇੱਕ ਖੌਫ ਪੈਦਾ ਕਰ ਰਿਹਾ ਅੰਮ੍ਰਿਤਪਾਲ ਮਹਿਰੋਂ?
ਦੇਖੋ ਮੈਂ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਦੇਖੋ, right now this is the prerogative of the investigation agency to investigate the matter.
ਹੂੰ
ਮਤਲਬ ਕਿ ਵੀ ਜਿਹੜੇ ਆਪਣੇ ਪੁਲਿਸ ਅਥਾਰਟੀਜ਼ ਨੇ, ਇਹ ਉਹਨਾਂ ਦਾ ਦਾਇਰਾ ਹੈ। ਪਰ ਇਹਦੇ 'ਚ ਇੱਕ ਚੀਜ਼ ਮੈਂ ਜ਼ਰੂਰ ਕਹਾਂਗਾ ਕਿ ਜਿਵੇਂ ਤੁਸੀਂ ਕਿਹਾ ਵੀ ਉਹਦੇ ਸਾਥੀਆਂ ਨੇ ਕਤਲ ਕੀਤਾ ਹੈ ਜਾਂ ਉਸ ਤੋਂ ਬਾਅਦ ਉਹ ਫਲਾਈਟ ਬੰਦ ਫੜ ਕੇ ਬਾਹਰ ਚਲੇ ਗਏ, ਇਨੀਸ਼ੀਅਲੀ ਜਿਹੜਾ ਪਰਚਾ ਦਰਜ ਹੋਇਆ ਜੀ, ਉਹ ਹੋਇਆ ਅਗੇਂਸਟ ਅਣਪ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਹੈ, ਅਨਨੋਨਸ ਦੇ ਖਿਲਾਫ ਹੈ, ਕਿਸੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਨਹੀਂ, ਨਾ ਭਾਈ ਜਸਪ੍ਰੀਤ, ਨਾ ਜਿਹੜੇ ਦੂਸਰੇ ਨਿਮਰਤਜੀਤ ਸਿੰਘ ਨੇ।
ਹੂੰ ਅੱਛਾ ਜੀ।
ਸੋ ਸਬਸੀਕੁਐਂਟਲੀ ਪਰਚਾ ਦਰਜ ਹੁੰਦਾ ਹੈ, ਜਿਹੜੀ ਡੈੱਡ ਬੋਡੀ ਹੈ ਉਹ ਤੁਸੀਂ ਕਹ ਲਓ ਵੀ ਸਸਪੀਸ਼ੀਅਸ ਹਾਲਾਤ ਦੇ ਵਿੱਚ ਮਿਲਦੀ ਹੈ, ਠੀਕ ਹੈ।
ਹੂੰ
ਹੁਣ ਕਹਾਣੀ ਇਹ ਵੀ ਉਹ ਨੌ ਤਰੀਕ ਨੂੰ ਜੇਕਰ ਮੰਨ ਲਓ ਇਹ ਇੰਸੀਡੈਂਸ ਹੈ ਤਾਂ ਉਹ ਤਿੰਨ ਦਿਨ ਤੱਕ, ਕਿਉਂਕਿ ਤਿੰਨ ਦਿਨ ਤੱਕ ਤਾਂ ਤੁਸੀਂ ਕਹ ਲਓ ਵੀ ਕਿਸੇ ਘਰਦਿਆਂ ਨੇ ਇਹ ਨਹੀਂ ਇੰਟੀਮੇਟ ਕੀਤਾ ਵੀ ਭਾਈ ਸਾਨੂੰ ਸਾਡੀ ਬੇਟੀ ਨਹੀਂ ਮਿਲ ਰਹੀ। ਹੁਣ ਇਹਦੇ ਤੇ ਬ੍ਰਦਰ ਜਿਹੜਾ ਅੱਜ ਮਨਿੰਦਰ ਜੀ ਡਿਸਕਸ਼ਨ ਦਾ ਜਿਹੜਾ ਵਿਸ਼ਾ ਨਾ, ਆਪਾਂ ਉਹ ਡਿਸਕਸ ਕਰੀਏ। ਡਿਸਕਸ਼ਨ ਦਾ ਵਿਸ਼ਾ ਇਹ ਹੈ ਕਿ ਇਸ ਸਾਰੀ ਘਟਨਾ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? Who is responsible for the overall matter? ਕੌਣ ਹੈ?
ਹੂੰ।
ਇੱਕ ਸਵਾਲ ਆਉਂਦਾ ਆਪਣੇ ਮਨ 'ਚ ਸਾਰਿਆਂ ਦੇ। ਸਭ ਤੋਂ ਪਹਿਲਾਂ
ਉਹੀ ਸਵਾਲ ਆਉਂਦਾ ਵੀ ਜਦੋਂ ਉਹਨਾਂ ਦੇ ਸਾਥੀ ਨੂੰ ਫੜਿਆ ਜਾਂਦਾ, ਫਿਰ ਟਾਰਗੇਟ ਮਹਿਰੋਂ ਨੂੰ ਕਿਉਂ ਕੀਤਾ ਜਾਂਦਾ? ਜਦੋਂ ਉਹ ਪੋਸਟ ਪਾ ਕੇ ਪਾਉਂਦੇ ਨੇ ਵੀ ਮੈਂ ਅਗਲਾ ਨੰਬਰ ਹੁਣ ਕਿਸੇ ਹੋਰ ਦਾ ਲੱਗੂ ਜੇ ਨਹੀਂ ਵੀਡੀਓ ਪਾਉਣੋਂ ਹਟਦੇ, ਲੱਚਰ ਤਾਂ ਨਹੀਂ ਤੁਸੀਂ ਖਿਡਾਉਣੋਂ ਹਟਦੇ।
ਮੈਂ ਤੁਹਾਨੂੰ ਦੇਖੋ ਬ੍ਰਦਰ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਦੇਖੋ, ਜੇ ਪਹਿਲਾਂ ਭਾਈ ਜਸਪ੍ਰੀਤ ਸਿੰਘ ਤੇ ਭਾਈ ਜਿਹੜੇ ਦੂਸਰੇ ਨਿਮਰਤਜੀਤ ਸਿੰਘ, ਪਹਿਲਾਂ ਪਤਾ ਲੱਗਾ ਵੀ ਪੁਲਿਸ ਨੇ ਕਿਹਾ ਜੀ ਵੀ ਅਸੀਂ ਐਪਰੀਹੈਂਡ ਕਰ ਲਏ ਨੇ, ਮਤਲਬ ਕਿ ਵੀ ਅਸੀਂ ਅਰੈਸਟ ਕੀਤੇ ਨੇ, ਅਸਲ ਦੇ ਵਿੱਚ ਉਹ ਬੰਦੇ ਦੋਵੇਂ ਸਰੈਂਡਰ ਹੋਏ ਨੇ।
ਹੂੰ
ਹੁਣ ਪਹਿਲਾਂ ਪੁਲਿਸ, ਜੇਕਰ ਆਪਾਂ ਇਸ ਗੱਲ ਨੂੰ ਹੀ ਗੱਲ ਕਰੀਏ ਤਾਂ ਪਹਿਲਾਂ ਪੁਲਿਸ ਕਹਿੰਦੀ ਸੀ ਕਿ ਜੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਉਹ ਕਨਸਪੀਰੇਟਰ ਹੈ। ਕਨਸਪੀਰੇਟਰ ਹੁੰਦਾ ਵੀ he is not present at the time of occurrence, ਵੀ ਉਹ ਮੌਕੇ ਦੇ ਉੱਪਰ ਨਹੀਂ ਸੀ।
ਹੂੰ
ਹੁਣ ਬਾਅਦ ਚ ਜਦੋਂ ਪਤਾ ਲੱਗਾ ਵੀ ਯੂਏਈ ਚਲੇ ਗਏ, ਹੁਣ ਉਹ ਕਹਿੰਦੇ ਜੀ ਉਸ ਦਿਨ ਪਹਿਲਾਂ ਇਸ ਵੀ ਕਮਰ ਕੱਸੇ ਨਾਲ ਭਾਈ ਦੋਵੇਂ ਜਿਹੜੇ ਸਾਡੇ ਸਿੰਘ ਨੇ ਵੀ ਉਹਨਾਂ ਨੇ ਕਮਰ ਕੱਸੇ ਦੇ ਨਾਲ ਉਹਨੂੰ ਸਟੈਬੂਲੇਟ ਕਹਿ ਦਿੰਦੇ ਆ ਵੀ ਉਹਦਾ ਗਲਾ ਘੋਟਿਆ।
ਹੂੰ
ਹੁਣ ਇੱਥੇ ਆ ਕੇ ਸਵਾਲ ਇਹ ਖੜਾ ਹੁੰਦਾ ਵੀ ਪਹਿਲਾਂ ਐਸਐਸਪੀ
ਨਹੀਂ, ਇੱਕ ਕਮਰੇ ਦੱਸਣਾ, ਤੁਸੀਂ ਕਹਿੰਦੇ ਹੋ ਗਲਾ ਘੋਟਿਆ, ਪਰ ਬਾਡੀ ਜਦੋਂ ਆਪਾਂ ਫੋਟੋਆਂ ਦੇਖਦੇ ਹਾਂ ਉਹਦਾ ਬੁਰੀ ਬਹੁਤ ਬੁਰੀ ਹਾਲਤ ਆ, ਉਹਨੂੰ ਕੋਈ ਸੰਸਕਾਰ ਕਰਨ ਲਈ ਤਿਆਰ ਨਹੀਂ ਹੁੰਦਾ ਵੀ ਬਾਡੀ ਦਾ ਬਹੁਤ ਬੁਰਾ ਹਾਲ ਹੁੰਦਾ।
ਨਹੀਂ, ਉਹ ਡੀਕੰਪੋਜ਼, ਮੈਂ ਮੈਂ ਦੱਸਣਾ ਜੀ ਤੁਹਾਨੂੰ, ਕਿਉਂਕਿ ਨਹੀਂ ਬ੍ਰਦਰ, ਉਹ ਤੁਸੀਂ ਇੱਕ ਮੈਡੀਕਲ ਟਰਮ ਹੈ, ਮਤਲਬ ਜਿਹੜੇ ਮੈਡੀਕਲ ਐਕਸਪਰਟਸ ਨੇ ਉਹਨਾਂ ਦੀ ਓਪੀਨੀਅਨ ਇਹ ਹੈ ਵੀ ਜਿਵੇਂ ਜਿਹੜੀ ਬੋਡੀ ਹੈ ਨਾ ਜੀ, ਬੋਡੀ ਐਕਚੁਅਲੀ ਦੋ ਦਿਨ ਕਾਰ 'ਚ ਪਈ ਰਹੀ, ਸੋ ਉਸ ਤੋਂ ਬਾਅਦ ਬੜੀ ਫਾਉਲ ਸਮੈਲ ਉਹਦੇ 'ਚ ਆਈ, ਉਹਨੂੰ ਡੀਕੰਪੋਜ਼ ਕਹਿ ਦਿੰਦੇ ਆਪਾਂ ਵੀ ਜਿਵੇਂ ਬੋਡੀ ਉਹ ਖਰਾਬ ਹੋਣ ਲੱਗ ਪਈ।
ਉਹ ਫਿਰ ਉਹ ਕੀ ਉਹ ਕਿੱਦਾਂ ਹੁੰਦਾ ਜੀ? ਹੂੰ ਖਰਾਬ ਹੋਣ ਲੱਗ।
ਸੋ ਜਿਹੜੇ ਤੁਸੀਂ ਉਹ ਜਿਹੜੇ ਤੁਸੀਂ ਉਹ ਕਹਿ ਰਹੇ ਹੋ ਵੀ ਉਹਦੀ ਬੋਡੀ ਦੀ ਮਤਲਬ ਹਾਲਤ ਠੀਕ ਨਹੀਂ ਸੀ, ਉਹ ਤਾਂ ਉਸ ਪਰਪਸ ਨਾਲ ਸੀ।
ਹੂੰ
ਸੈਕੰਡ ਇਹ ਵੀ ਜਿਹੜੀ ਹੁਣ ਉਹ ਗੱਲ ਕਰਦੇ ਵੀ ਉਹਦੇ ਗਲੇ ਦੀ ਸਟ੍ਰੈਂਗੂਲੇਟ ਕਰਕੇ ਉਹਦੀ ਮੌਤ ਹੋਈ ਏ, ਮੈਂ ਤੁਹਾਨੂੰ ਇਹ ਗੱਲ ਸਿਰਫ ਕਹਿਣੀ ਚਾਹੁੰਦਾ ਵੀ ਇਨੀਸ਼ੀਅਲੀ ਤੇ ਇਹ ਸੀ ਵੀ ਉਹਨੇ ਦੋਵਾਂ ਨੇ ਕਮਰ ਕੱਸਾ ਕੱਸ ਕੇ ਤੇ ਉਹਨੂੰ ਸਟ੍ਰੈਂਗੂਲੇਟ ਕਰਤਾ, ਉਹਦਾ ਗਲਾ ਘੁੱਟਤਾ।
ਹੂੰ
ਹੁਣ ਜਦੋਂ ਪਤਾ ਲੱਗਿਆ ਵੀ ਭਾਈ ਸਾਹਿਬ ਭਾਈ ਮਹਿਰੋਂ ਜੀ ਬਾਹਰ ਚਲੇ ਗਏ, ਯੂਏਈ ਚਲੇ ਗਏ, ਇੰਗਲੈਂਡ ਚਲੇ ਗਏ, ਕਿਤੇ ਬਾਹਰ ਫੋਰਨ ਕੰਟਰੀ ਚਲੇ ਗਏ, ਹੁਣ ਉਹ ਕਹਿ ਰਹੇ ਨੇ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨੇ ਆਪਣੇ ਹੱਥਾਂ ਨਾਲ ਗਲਾ ਦਬਾਇਆ।
ਹੂੰ ਉਹੀ ਗੱਲ ਕਹਿ ਰਹੇ ਵੀ ਨਾਲ ਸੀਗੇ ਜਾਂ ਨਹੀਂ।
ਹੁਣ ਇਹ ਗੱਲ ਆਈ ਨਾ, ਹੁਣ ਇਹਦਾ ਮਤਲਬ ਕੀ ਹੈ? ਹੁਣ ਇਹਦਾ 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 ਮਤਲਬ ਇਹ ਵੇ ਵੀ ਤੁਸੀਂ ਗੱਲਾਂ ਨੂੰ ਮੈਨੂਪਲੇਟ ਕਰ ਰਹੇ ਹੋ, ਤੁਸੀਂ ਤੁਸੀਂ ਡਿਸਕਲੋਜ਼ਰ ਸਟੇਟਮੈਂਟਾਂ ਜਿਹੜੇ ਨਾਲ ਦੇ ਭੈਣ ਭਰਾ ਨੇ ਉਹਨਾਂ ਤੋਂ ਇੱਕ ਸਾਫ਼ ਕਰਾ ਰਹੇ ਹੋ, ਜਾਂ ਤੁਸੀਂ ਇਹ ਚਾਹੁੰਦੇ ਹੋ ਵੀ ਭਾਈ
ਹੂੰ ਨਹੀਂ, ਇਹ ਤਾਂ ਐਸਐਸਪੀ ਕਹਿ ਰਹੇ ਨੇ, ਮਤਲਬ ਸੀਸੀਟੀਵੀ ਕੈਮਰੇ ਵਿੱਚ ਆਇਆ ਸਾਰਾ ਕੁਝ, ਉਹ ਇਹ ਕਹਿ ਰਹੇ ਨੇ, ਉਹ ਇੰਟਰਵਿਊ 'ਚ ਕਹਿ ਰਹੇ ਨੇ।
ਨਹੀਂ ਕਿੱਥੇ ਆਇਆ ਜੀ, ਕਿੱਥੇ ਆਇਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ? ਅੱਜ ਇੱਕ ਵੀ ਇੰਟਰ ਇੱਕ ਤੁਸੀਂ ਮੈਨੂੰ ਸੀਸੀਟੀਵੀ ਫੁਟੇਜ ਦੱਸ ਦਿਓ, ਤੁਹਾਡੇ ਚੈਨਲ ਦੇ ਰਾਹੀਂ ਦੱਸ ਦੇਣ। ਜਿਹੜਾ ਇੱਕ ਇੱਕ ਫੁਟੇਜ ਆਇਆ, ਉਸ ਫੁਟੇਜ ਦੇ ਵਿੱਚ ਇੱਕ ਗੱਡੀ ਆਉਂਦੀ ਹੈ, ਗੱਡੀ ਚੋਂ ਕੋਈ ਇੰਨੀ ਵਿਜ਼ੀਬਿਲਟੀ ਨਹੀਂ, ਇੱਕ ਬੰਦਾ ਨਿਕਲਦਾ, ਪਰ ਭਾਈ Amritpal Singh Mehron is not present ਉਹਦੇ ਮੁਤਾਬਕ ਜੋ ਪੁਲਿਸ ਕਹਿ ਰਹੀ ਹੈ।
ਹੂੰ ਹੂੰ
ਸੋ ਮੈਂ ਗੱਲ ਕਰਨਾ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਮਿੰਟ ਲਈ ਆਪਣਾ ਉਹਦੇ ਤੇ ਐਡਮਿਸ਼ਨ ਕਰਤਾ, ਕੀ ਸਾਨੂੰ ਉਸ ਵੀਡੀਓ ਦੇ ਉੱਪਰ ਰਿਲਾਈ ਕਰਨਾ ਚਾਹੀਦਾ? ਕੀ ਤੁਹਾਨੂੰ ਕਾਨੂੰਨ ਕਹਿੰਦਾ ਵੀ ਤੁਸੀਂ ਉਹਦੀ ਵੀਡੀਓ ਤੇ, ਫੋਰ ਐਗਜ਼ਾਮਪਲ ਅੱਜ ਆਪਾਂ ਦੋਵੇਂ ਜਣੇ ਇੱਕ ਮਰਡਰ ਕਰ ਦਿੰਦੇ ਹਾਂ, ਆਪਣੇ ਦੋਵਾਂ 'ਚ ਇਹ ਤੈਅ ਹੋ ਗਿਆ ਵੀ ਤੁਸੀਂ ਕਬੂਲਨਾਮਾ ਤੁਸੀਂ ਕਰ ਦਿਓ, ਕੀ ਇਹ ਠੀਕ ਹੈ?
ਹੂੰ
ਸੋ ਮੇਰੇ ਕਹਿਣ ਤੋਂ ਭਾਵ
ਤੇ ਮਰਡਰ ਹੁਣ ਚਲੋ ਤੁਸੀਂ ਕਹਿ ਰਹੇ ਹੋ ਮਰਡਰ ਹੋਇਆ ਨਾ ਜੀ, ਚਲੋ ਮਰਡਰ ਕੋਈ ਹੱਲ ਤਾਂ ਨਹੀਂ ਮਸਲੇ ਦਾ, ਵੀ ਕਿਸੇ ਨੂੰ ਮਾਰਨਾ ਗਲਤ ਵੀ ਹੈ ਇੱਕ ਤਰ੍ਹਾਂ ਦਾ। ਉਹਨਾਂ ਲੱਚਰਤਾ ਖਤਮ ਕਰਨ ਵਾਸਤੇ ਸਟੈਪ ਚੱਕਿਆ ਸੀਗਾ ਵੀ ਕਾਨੂੰਨ ਨਹੀਂ ਜਦੋਂ ਕੁਝ ਕਰ ਰਿਹਾ ਨਾ। ਹੁਣ ਹਰਿਆਣੇ ਵਿੱਚ ਮਰਡਰ ਹੋ ਗਿਆ ਇੱਕ ਇਨਫਲੂਐਂਸਰ ਦਾ, ਕੀ ਲੱਗਦਾ ਮਰਡਰ ਸ਼ੁਰੂ ਹੋ ਜਾਣਾ ਹੁਣ ਵੀ ਖੌਫ ਪੈਦਾ ਹੋਊਗਾ ਪੰਜਾਬ ਦੇ ਵਿੱਚ?
ਦੇਖੋ ਮੇਰੀ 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 ਗੱਲ ਸੁਣੋ,
ਕਾਨੂੰਨ ਫਿਰ ਕਾਨੂੰਨ ਕਾਨੂੰਨ ਕਿੱਥੇ ਚਲਾ ਗਿਆ, ਲਾਅ ਕਿੱਥੇ ਚਲਾ ਗਿਆ?
ਨਹੀਂ ਕਾਨੂੰਨ ਕਿੱਥੇ ਗਿਆ? ਕਾਨੂੰਨ ਇਹ ਵੀ ਤਾਂ ਦੱਸੋ ਨਾ, ਕਾਨੂੰਨ ਪਹਿਲਾਂ ਕਿੱਥੇ ਸੀ? ਪਹਿਲਾਂ ਇਹ ਵੀ ਤਾਂ ਦੱਸੋ ਨਾ, ਜਦੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਵਲਗੈਰਿਟੀ, ਲੱਚਰ ਭਰਪੂਰ ਅਸ਼ਲੀਲ ਤਰੀਕੇ ਦਾ ਕੰਟੈਂਟ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾਇਆ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੂੰ ਸਮਝਾ ਕੇ ਆਏ, ਫਿਰ ਇੱਕ ਕੰਪਲੇਂਟ ਵੀ ਕੀਤੀ ਉਹਨਾਂ ਨੇ ਜਾ ਕੇ ਵੀ ਭਾਈ ਇਹਨਾਂ ਦੇ ਖਿਲਾਫ ਐਕਸ਼ਨ ਲਵੋ।
ਹੂੰ
ਉਦੋਂ ਕਾਨੂੰਨ ਕੀ ਕੀ ਗੱਲ, ਉਦੋਂ ਤਾਂ ਪਰਚਾ ਦੋ ਸੌ ਚੁਰਾਨਵੇਂ ਕਿੱਥੇ ਪਈ ਹੈ, ਦੋ ਸੌ ਪਚਾਨਵੇਂ ਏ ਕਿੱਥੇ ਪਈ ਹੈ, ਧਾਰਾ ਸਤਾਹਠ ਏ ਸਤਾਹਠ I T act ਕਿੱਥੇ ਪਿਆ?
ਹੂੰ
ਜੇ ਇੱਕ ਪਰਚਾ ਉਸ ਲੇਡੀ ਦੇ ਖਿਲਾਫ ਕੀਤਾ ਹੁੰਦਾ, ਤੁਸੀਂ ਇਹ ਤਾਂ ਨਹੀਂ ਨਾ ਤੁਸੀਂ ਕੌਰ ਲਿਖ ਕੇ ਆਪਣੇ ਆਪ ਨੂੰ ਪੰਜਾਬ ਦਾ ਦੱਸ ਕੇ ਤੁਸੀਂ ਕੀ ਧੱਜੀਆਂ ਉਡਾਉਣੀਆਂ ਨੇ ਪੰਜਾਬ ਦੀ?
ਹੂੰ
ਦੂਜੀ ਗੱਲ ਇਹ ਤਾਂ ਤੁਸੀਂ ਕਹਿੰਦੇ ਹੋ ਜੀ ਸਾਨੂੰ ਆਜ਼ਾਦੀ ਹੈ, ਹੁਣ ਵੀ ਮੈਂ ਕਈ ਬੰਦੇ ਨੂੰ ਉਹਦੀ ਆਜ਼ਾਦੀ ਸੀ, ਉਹ ਜੋ ਮਰਜ਼ੀ ਕਰਦੀ। ਯਾਰ right to freedom to liberty ਜਿਹੜਾ ਹੈ ਤੁਹਾਨੂੰ ਨਾ ਆਜ਼ਾਦੀ ਹੈ ਟੂ ਸਮ ਐਕਸਟੈਂਟ, ਉਹਦੀਆਂ ਵੀ ਬਾਉਂਡਰੀਜ਼ ਨੇ, ਲਿਮਿਟੇਸ਼ਨਸ ਨੇ। ਤੁਸੀਂ ਇਹ ਨਹੀਂ ਹੈਗੇ ਕਿ ਤੁਹਾਨੂੰ ਆਜ਼ਾਦੀ ਹੈ ਤੁਸੀਂ ਕੱਪੜੇ ਲਾਹ ਕੇ ਕਹੋ ਮੈਂ ਵੀਡੀਓ ਬਣਾ ਕੇ ਪਾਣੀ ਹੈ। ਜੇ ਤੁਸੀਂ ਇਹੋ ਜਿਹਾ ਕੰਟੈਂਟ ਪਾਉਂਦੇ ਹੋ ਤਾਂ ਫਿਰ ਤੁਹਾਡੇ ਖਿਲਾਫ ਕਾਰਵਾਈ ਬਣਦੀ ਹੈ, ਠੀਕ ਹੈ।
ਬਿਲਕੁਲ ਬਿਲਕੁਲ, ਉਹ ਸਾਈਟਾਂ ਅਲੱਗ ਹੈਗੀਆਂ ਨੇ ਨਾ ਇਹ ਸੋਸ਼ਲ ਮੀਡੀਆ
ਸੋ ਸੋ ਮੇਰੇ ਮੇਰੇ ਕਹਿਣ ਤੋਂ ਭਾਵ ਮਨਿੰਦਰ ਬਾਈ ਜੀ ਇੰਨਾ ਕੁ ਹੈ ਵੀ ਉਸ ਚੀਜ਼ ਨੂੰ ਜਿਹੜੀ ਡਿਸੀਜ਼ਡ ਲੇਡੀ ਉਹਦੇ ਖਿਲਾਫ ਜੇਕਰ ਕੋਈ ਐਕਸ਼ਨ ਪੈ ਜਾਂਦਾ, so that's why I'm saying ਕਿ ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੈ, who is responsible? ਇਹ ਜ਼ਿੰਮੇਵਾਰ ਸਰਕਾਰਾਂ, ਪੁਲਿਸ ਅਥਾਰਟੀਜ਼ ਤੇ ਉਹ ਇੰਡੀਵਿਜੂਅਲ ਜਿਹੜਾ ਜਿਹੜਾ ਇਸ ਤਰੀਕੇ ਦਾ ਕੰਟੈਂਟ ਕੀ ਪਰਪਸ ਸੀ?
ਸਰ।
ਸੋਸ਼ਲ ਮੀਡੀਆ ਤੇ ਟੀਆਰਪੀ ਲੈਣੀ ਸੀ ਆਪਾਂ, ਹੋਰ ਕੀ ਸੀ ਆਪਣਾ? ਹੁਣ ਉੱਥੇ ਪਤਾ ਲੱਗਿਆ ਜੀ ਉਹ ਕੋਈ ਇੱਕ ਬੰਦੇ ਨੇ ਪਾਤੀ, ਉਹ ਕਹਿੰਦਾ ਜੀ ਉਹ ਪਹਿਲਾਂ ਰੇਪ ਹੋਇਆ। ਹੁਣ ਉਹ ਬੰਦਾ ਵੀ, ਉਹਦਾ ਵੀ ਪਰਪਸ ਇਹੀ ਵੀ ਮੈਨੂੰ ਮੈਕਸਿਮਮ ਟੀਆਰਪੀ ਮਿਲੇ।
ਹੂੰ ਨਹੀਂ ਚਲੋ।
ਹੁਣ ਉਹਨੂੰ ਬੰਦਾ ਪੁੱਛੇ ਵੀ ਕੀ ਗੱਲ ਤੂੰ ਮੌਕੇ ਤੇ ਉੱਥੇ ਸੀ, ਤੂੰ ਸਪੋਰਟ ਵਿਟਨੈਸ ਸੀ, ਮੌਕਾ ਗਵਾਹੀ, ਜੇ ਤੂੰ ਮੌਕੇ ਤੇ ਸੀ ਤੂੰ ਉਹਨਾਂ ਦੇ ਨਾਲ ਸੀ।
ਹੂੰ ਹੂੰ
ਤੁਸੀਂ ਮੇਰੀ ਗੱਲ ਸੁਣੋ, ਹੁਣ ਅਸੀਂ ਇੱਥੇ ਬੈਠੇ, ਸਾਨੂੰ ਕੀ ਪਤਾ ਉੱਥੇ ਕਿਸ ਤਰੀਕੇ ਦੇ ਨਾਲ ਸਸਪੈਕਟਡ ਗੱਲਾਂ ਨੇ ਸਾਰੀਆਂ ਵੀ ਐਂ ਹੋਇਆ ਜੀ, ਐਂ ਹੋਇਆ, ਐਂ ਹੋਇਆ।
ਹਾਂਜੀ।
ਹਜੇ ਤਾਂ ਪੁਲਿਸ ਤਫਤੀਸ਼ ਕਰ ਰਹੀ ਹੈ, ਉਹ ਕਹਿੰਦਾ ਜੀ ਐਂ ਹੋਇਆ। ਜੇ ਉਹ ਐਂ ਹੋਇਆ ਤਾਂ ਫਿਰ ਤੈਨੂੰ ਤਿੰਨ ਸੌ ਦੋ ਉਸ ਕੇਸ ਤੈਨੂੰ ਕਿਉਂ ਨਾ ਨੋਮੀਨੇਟ ਕਰਨਾ? ਇਹਦਾ ਮਤਲਬ ਤੂੰ ਮੌਕੇ ਤੇ ਖੜਾ ਸੀ ਉੱਥੇ। ਜਾਂ ਉਹਦੇ ਖਿਲਾਫ ਰਿਊਮਰ ਬਣਾ ਕੇ, ਝੂਠ ਦਾ ਪਲੰਦਾ ਅਫਵਾਹਾਂ ਬਣਾ ਕੇ ਸਪਰੈਡ ਕਰਨ ਤਹਿਤ ਜੋ ਰੈਲੇਵੈਂਟ ਸੈਕਸ਼ਨਸ ਤਹਿਤ ਪਰਚਾ ਪੈਂਦਾ, ਉਹਦੇ ਖਿਲਾਫ ਪਰਚਾ ਦਰਜ ਕਰੋ। ਹੁਣ
ਤੁਹਾਨੂੰ ਲੱਗਦਾ ਮਰਡਰ ਕਰਨਾ ਮਸਲੇ ਦਾ ਹੱਲ ਹੈ ਵੀ ਇਹਦਾ ਨਾਲ ਲੱਚਰਤਾ ਹੁਣ ਖਤਮ ਹੋ ਜਾਊਗੀ, ਵੀ ਖਤਮ ਹੋ ਜਾਊਗੀ?
ਨਹੀਂ, ਮੈਂ ਤਾਂ ਬ੍ਰਦਰ ਮੈਂ ਤਾਂ ਨਹੀਂ ਨਹੀਂ ਬ੍ਰਦਰ ਮਨਿੰਦਰ ਜੀ, ਇਸ ਤਰ੍ਹਾਂ ਨਹੀਂ, ਮੈਂ ਇੱਕ ਲੀਗਲ ਪਰਸਨ ਹਾਂ। ਸੋ ਮਰਡਰ ਜਿਹੜਾ ਉਹ ਕਦੀ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਕਿਸੇ ਦਾ ਕਤਲ ਕਰਨਾ ਜਾਂ ਕਿਸੇ ਬੰਦੇ ਨੂੰ ਵੀ ਉਹਨੂੰ ਉਹਨੂੰ ਕਤਲ ਕਰਕੇ ਇਸ ਚੀਜ਼ ਨੂੰ ਫਿਨਿਸ਼ ਕਰ ਦੇਣਾ, ਇਹ ਠੀਕ ਨਹੀਂ। ਉਹਦੇ ਤੇ ਲੀਗਲ ਰੈਮੇਡੀਜ਼ ਵੀ ਲਈਆਂ ਜਾ ਸਕਦੀਆਂ ਸੀ, ਪਰ ਲੀਗਲ ਇਹ ਕਦੋਂ ਇਹ ਕਦੋਂ ਸਿਚੁਏਸ਼ਨ ਬਣੀ?
ਹੂੰ
ਜਦੋਂ ਪਹਿਲਾਂ ਉਹਨਾਂ ਨੇ ਕੰਪਲੇਂਟ ਕਰ ਲਈ, ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ, ਤਾਂ ਫਿਰ ਫਾਈਨਲੀ ਮੈਂ ਨਹੀਂ ਕਹਿੰਦਾ ਵੀ ਉਹਨਾਂ ਨੇ, ਹਜੇ ਤਾਂ ਦੇਖੋ ਇਹ ਚੀਜ਼ਾਂ ਤਫਤੀਸ਼ ਦਾ ਪਾਰਟ ਨੇ ਵੀ ਉਹਨਾਂ ਨੇ ਕੀਤਾ, ਕਿਹਨੇ ਕੀਤਾ, ਕੀ ਗੱਲਬਾਤ ਬਣੀ ਹੈ। ਤੁਸੀਂ ਮੇਰੀ ਗੱਲ ਸਮਝਦੇ ਹੋ? ਸੋ ਮੇਰੇ ਇਹ ਵੀ ਜਿਹੜੇ ਹੋਰ ਵੀ ਦੇਖੋ ਹੁਣ ਸੋਸ਼ਲ ਮੀਡੀਆ ਅਕਾਊਂਟ ਉਹਦਾ ਬੰਦ ਕਰਤਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਕੀ ਉਸ ਪਤਾ ਲੱਗਿਆ ਜੀ ਵੀ ਉਹ ਲੇਡੀ ਦਾ ਜਿਹੜਾ ਐਕਸੈਸ ਸੀ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਕਹਿੰਦੇ ਜੀ ਫੋਨ ਉਹ ਲੈ ਗਿਆ ਨਾਲ।
ਹੂੰ
ਫਿਰ ਤੁਹਾਡਾ ਤਾਂ ਪਹਿਲਾਂ ਉਸ ਲੇਡੀ ਦਾ ਅਕਾਊਂਟ ਬੰਦ ਕਰਨਾ ਬਣਦਾ ਸੀ।
ਜੀ, ਜੇ ਕਿਤੇ ਉਹਦਾ ਪਹਿਲਾਂ ਹੀ ਅਕਾਊਂਟ ਬੰਦ ਕਰ ਦਿੱਤਾ ਹੁੰਦਾ, ਮਰਡਰ ਹੁੰਦਾ ਹੀ ਨਾ।
ਮੈਂ ਇਹੀ ਤਾਂ ਗੱਲ ਕਰ ਰਿਹਾ ਵੀ ਜਿਹੜਾ ਹੁਣ ਪਤਾ ਲੱਗਿਆ ਜੀ ਵੀ ਉਸ ਲੇਡੀ ਦਾ ਜਿਹੜਾ ਮੋਬਾਈਲ ਫੋਨ ਹੈ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨਾਲ ਲੈ ਗਿਆ।
ਹੂੰ
ਜੇ ਉਹ ਨਾਲ ਲੈ ਗਿਆ ਫਿਰ ਤਾਂ ਤੁਸੀਂ ਪਹਿਲਾਂ ਉਹਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀ ਪਹਿਲਾਂ ਉਹਨੂੰ ਬੰਦ ਕਰਦੇ। ਦੂਜੀ ਜਿਹੜੀਆਂ ਹੁਣ ਸੱਤ ਅੱਠ ਕੋਈ ਹੋਰ ਵਿਅਕਤੀ ਨੇ ਉਹਨਾਂ ਦੇ ਖਿਲਾਫ ਹੁਣ ਤੱਕ ਕਿਉਂ ਨਹੀਂ ਕਾਰਵਾਈ ਪਈ? ਹੁਣ ਤਾਂ ਪਰਚਾ ਫਟਾਫਟ ਦੇ ਕੇ ਪਤਾ ਲੱਗਾ ਵੀ ਸਿਕਿਉਰਿਟੀ ਵੀ ਮਿਲ ਗਈ ਉੱਥੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਕਿਸੇ ਨੇ ਪਰਚਾ ਕਰਾਤਾ ਜੀ ਮੈਨੂੰ ਤੰਗ ਉਹ ਕਰਦਾ, ਥ੍ਰੈਟ ਕਰਦਾ, ਕ੍ਰਿਮੀਨਲ ਇੰਟੀਮੀਡੇਟ ਕਰਦਾ, ਉਹਨੂੰ ਪਤਾ ਲੱਗਾ ਵੀ ਕੱਲ ਸੁਰੱਖਿਆ ਵੀ ਮਿਲ ਗਈ। ਮੈਂ ਗੱਲ ਕਰਦਾ ਵੀ ਉਹਨੂੰ ਸੁਰੱਖਿਆ ਮਿਲ ਗਈ, ਉਹਦਾ ਉਹਦਾ ਮੌਲਿਕ ਅਧਿਕਾਰ ਹੈ, ਕੋਈ ਗੱਲ ਨਹੀਂ, ਪਰ ਉਹਨੇ ਵੀ ਜਿਹੜਾ ਅਫੈਂਸ ਕੀਤਾ, ਜਿਹੜੀ ਲੱਚਰਤਾ ਵਲਗੈਰਿਟੀ ਨੂੰ ਪ੍ਰਮੋਟ ਕੀਤਾ, ਉਹਨਾਂ ਦੇ ਖਿਲਾਫ ਹੁਣ ਤੱਕ ਪਰਚਾ ਦਰਜ ਕਰਾਇਆ?
ਉਹ ਪੁਲਿਸ ਨੇ ਪਰਚਾ ਦਰਜ ਕੀਤਾ। ਮੇਰਾ ਫਾਈਨਲੀ ਮਨਿੰਦਰ ਜੀ ਸਬਮਿਸ਼ਨ ਹੈ ਵੀ ਸੀਐਮ ਸਾਹਿਬ, ਜਿਵੇਂ ਗਨ ਕਲਚਰ ਪ੍ਰਮੋਟ ਹੋਇਆ ਸੀ, ਗਲੋਰੀਫਿਕੇਸ਼ਨ, ਲੋਕ ਉਹਦਾ ਵਿਖਾਵਾ ਕਰਦੇ ਸੀ, ਧੜਾ ਧੜ ਪੁਲਿਸ ਨੇ ਪਿੱਛੇ ਜਿਹੇ ਆਪਣੇ ਪਰਚੇ ਦਿੱਤੇ ਨੇ, ਪਰਚੇ ਦਿੱਤੇ, ਲੋਕ ਹਟ ਕੇ ਨਾ ਸੋਸ਼ਲ ਮੀਡੀਆ ਤੇ ਪਾਉਂਦਾ ਕੋਈ ਨਹੀਂ ਪਾਉਂਦਾ।
ਉਹੀ ਗੱਲ ਕਰਦੇ ਸੈਂਸ। ਹਾਂ
ਸਿਮਿਲਰਲੀ ਮਨਿੰਦਰ ਸੁਣੋ, ਸਿਮਿਲਰਲੀ ਵੀਰੇ ਇਹ ਹੈ ਵੀ ਜੇ ਇਸੇ ਤਰੀਕੇ ਨਾਲ ਇਤਰਾਜ਼ਯੋਗ ਲੱਚਰਤਾ ਸੰਬੰਧੀ ਜਿਹੜੀਆਂ ਵੀ ਵੀਡੀਓਜ਼ ਨੂੰ ਪ੍ਰਮੋਟ ਕਰ ਰਹੇ ਨੇ, ਜੇ ਇਹਨਾਂ ਲੋਕਾਂ ਦੇ ਖਿਲਾਫ, ਇਹਨਾਂ ਅਕਾਊਂਟਸ ਦੇ ਖਿਲਾਫ ਇਮੀਡੀਏਟਲੀ ਬੰਦਿਆਂ ਤੇ ਪਰਚੇ ਹੋਣ, ਆਪ ਹੀ ਲੋਕ ਟਲ ਜਾਣ, ਲੋਕ ਨਾ ਇਹ ਕੰਟੈਂਟ ਇਹੋ ਜਿਹਾ ਪਾਉਣ।
ਹੂੰ
ਸੋ ਮੈਨੂੰ ਇਹ ਲੱਗਦਾ ਵੀ ਜਿਵੇਂ ਸੈਂਸਰ ਬੋਰਡ ਹੈ, ਉਵੇਂ ਸਾਈਬਰ ਕ੍ਰਾਈਮ ਹੈ, ਇਨਫੋਰਮੇਸ਼ਨ ਟੈਕਨੋਲੋਜੀ I T ਸਾਡੇ ਸੈਕਟਰਸ ਨੇ, ਉਹਨਾਂ ਨੂੰ ਐਕਟਿਵਲੀ ਵਿੱਚ ਪਾਰਟਿਸਿਪੇਟ ਕਰਾ ਕੇ ਇੱਕ ਬੋਡੀ ਕਨਸਟੀਟਿਊਟ ਕਰਨ। ਜਿਵੇਂ ਸੈਂਸਰ ਬੋਰਡ ਕਹਿੰਦੀ ਵੀ ਭਾਈ ਇਹ ਕੰਟੈਂਟ ਨਹੀਂ ਠੀਕ, ਉਵੇਂ ਇਹਦੇ ਤੇ ਵੀ ਲੱਚਰਤਾ ਸੰਬੰਧੀ ਜਿਹੜਾ ਵੀ ਕੰਟੈਂਟ ਮਾੜਾ ਹੈ ਜਾਂ ਆਬਜੈਕਸ਼ਨੇਬਲ ਹੈ, ਉਹਦੇ ਤੇ ਵੀ ਇੱਕ ਫੁੱਲ ਸਟਾਪ ਲਾ ਦੇਣਾ ਵੀ ਭਾਈ ਇਹ ਕੰਟੈਂਟ ਨਹੀਂ ਪਾਉਂਦੇ।
ਹੂੰ ਜਿੱਦਾਂ ਸਿਨੇਮਾ ਵਿੱਚ ਹੁੰਦਾ ਵੀ ਫਿਲਮ ਜਦੋਂ ਸੈਂਸਰ ਬੋਰਡ ਚੈੱਕ ਕਰਦਾ, ਸੋਸ਼ਲ ਮੀਡੀਆ ਵਿੱਚ ਵੀ ਇੱਕ
ਸੋ ਇਹ ਇਸ ਮਸਲੇ ਦਾ ਹੱਲ ਹੈ। ਬਾਕੀ ਦੇਖੋ, ਅਸੀਂ ਡਿਫੈਂਸ ਕੌਂਸਲ ਆ, ਉਸ ਪਰਿਵਾਰ ਨੂੰ ਕੋਈ ਹਰਾਸ ਕਰਦਾ ਜਾਂ ਕੱਲ ਨੂੰ ਕੋਈ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦੇ ਨੇ ਵੀ ਭਾਜੀ ਅਸੀਂ ਐਂਟੀਸਪੇਟਰੀ ਬੇਲ ਲੈਣੀ ਹੈ ਜਾਂ ਅਸੀਂ ਉਹਨੂੰ ਅਸੀਂ ਸਰੈਂਡਰ ਕਰਾਉਣਾ ਹੈ, ਸੋ ਜਿਹੜੀ ਵੀ ਸਾਨੂੰ ਹਦਾਇਤ ਦੇਣਗੇ ਅਸੀਂ ਉਸ ਦੇ ਮੁਤਾਬਕ ਅਸੀਂ ਅਸੀਂ ਆਪਸ ਲੀਗਲ ਸਾਰੀ ਟੀਮ ਬੈਠ ਕੇ ਅਸੀਂ ਸਲਾਹ ਮਸ਼ਵਰਾ ਕਰਕੇ ਸੋ ਜੋ ਵੀ ਅਸੀਂ ਰੈਮਡੀ ਹੋਏਗੀ ਅਸੀਂ ਵੇਖ।
ਕੀ ਲੱਗਦਾ ਕੰਚਨ ਕੁਮਾਰੀ ਵੱਲੋਂ ਕੋਈ ਕੇਸ ਲੜੂਗਾ? ਉਹਦੇ ਤਾਂ ਸੰਸਕਾਰ ਮੌਕੇ ਵੀ ਤਿੰਨ ਜਣੇ ਸੀਗੇ।
ਨਹੀਂ ਭਾਜੀ, ਮੈਂ ਦੇਖੋ ਮੈਂ ਵੇਖੋ ਲੀਗਲ ਭਾਜੀ ਵੇਖੋ, ਇਹ ਤਾਂ ਇਹ ਤਾਂ ਇਹ ਤੇ ਉਹਦਾ ਵੇਖੋ, ਇਹ ਤਾਂ ਸਟੇਟ ਦਾ ਕੇਸ ਹੈ ਜੀ। ਸਟੇਟ ਦੇ ਵਿੱਚ ਤਾਂ ਸਰਕਾਰ ਦਾ ਪਬਲਿਕ ਪ੍ਰੋਸੀਕਿਊਟਰ ਹੈ ਜੀ, ਉਹਨਾਂ ਨੇ ਕੇਸ ਫਾਈਟ ਕਰਨਾ ਹੈ। ਹੁਣ ਜਿਹੜਾ ਕੰਪਲੇਨੈਂਟ ਦਾ ਹਰ ਬੰਦੇ ਦਾ ਅਧਿਕਾਰ ਹੈ ਜੀ, ਕੰਪਲੇਨੈਂਟ ਵਾਲੇ ਪਾਸੇ ਕੋਈ ਵੀ ਵਕੀਲ ਲੀਗਲ ਏਡ ਵਾਲੇ ਵੀ ਖੜ ਸਕਦੇ ਨੇ, ਕੋਈ ਉਹਨਾਂ ਨੂੰ ਸਹਾਇਤਾ ਮਿਲ ਸਕਦੀ ਹੈ, ਲੀਗਲ ਏਡ ਵਾਲਾ ਨਹੀਂ ਖੜੇਗਾ ਕੋਈ ਵੀ ਵਕੀਲ। ਤਾਂ ਇਹ ਸਾਰੇ ਕਹਿਣ ਦੀਆਂ ਗੱਲਾਂ ਨੇ। ਕੱਲ ਨੂੰ ਵੱਡੇ ਵੱਡੇ ਕੇਸਾਂ 'ਚ ਅਸੀਂ ਦੇਖਿਆ ਹੁਣ ਨਹੀਂ ਕੋਈ ਖੜਦਾ, ਹੌਲੀ ਹੌਲੀ ਕਰਕੇ ਆਪ ਹੀ ਲੋਕ ਸਾਰੇ ਕੇਸ ਕੰਟੈਸਟ ਕਰਦੇ ਨੇ। ਸੋ ਕਿਸੇ ਨੂੰ ਇਹ ਰਾਈਟ ਮਿਲਣਾ ਟੂ ਕੰਟੈਸਟ ਦਾ ਮੈਟਰ, ਇਹ ਤਾਂ ਦੇਖੋ ਜੇ ਕੇਸ 'ਚ ਤੁਸੀਂ ਚੰਗੇ ਤਰੀਕੇ ਨਾਲ ਟ੍ਰਾਇਲ ਨੂੰ ਚਲਾਉਣਾ ਹੈ ਤਾਂ ਉਹਦੇ 'ਚ ਦੋਵੇਂ ਤਰ੍ਹਾਂ ਦੇ ਵਕੀਲ ਖੜਨ, ਸਰਕਾਰ ਦਾ ਵਕੀਲ ਖੜੇ, ਤਾਂ ਉਹਦਾ ਇੱਕ ਚੰਗਾ ਵੇਖੋ ਉਹਦਾ ਇੱਕ ਚੰਗਾ ਇੱਕ ਜਸਟਿਸ ਸਿਸਟਮ ਜਿਹੜਾ ਉਹ ਸੋਰਟ ਆਊਟ ਹੋ ਸਕਦਾ ਹੈ।
ਹੂੰ
ਠੀਕ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਹਾਲ ਦੀ ਘੜੀ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ 'ਚ, ਪਰ ਇਮੀਡੀਏਟਲੀ ਪੁਲਿਸ ਬਾਇਸ ਕਰੇ, ਬਾਇਸ ਐਕਟ ਨਾ ਕਰੇ, ਟਰਾਂਸਪੇਰੈਂਟ ਤੇ ਫੇਅਰ ਰੱਖੇ। ਜੇ ਇਹਨਾਂ ਦੇ ਖਿਲਾਫ ਕੋਈ ਕਿਸੇ ਨੇ ਲਾਅ ਇਨ ਹੈਂਡ ਲਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਪਈ ਹੈ। ਜਿਹੜੇ ਬੰਦਿਆਂ ਨੇ ਹੁਣ ਤੱਕ ਲਾਅ ਇਨ ਹੈਂਡ ਲਿਆ, ਲੱਚਰਤਾ ਨੂੰ ਸਪਰੈਡ ਕੀਤਾ ਹੈ, ਪ੍ਰਮੋਟ ਕੀਤਾ ਹੈ, ਵਲਗੈਰਿਟੀ ਪ੍ਰਮੋਟ ਕੀਤੀ ਹੈ, ਉਹਨਾਂ ਦੇ ਖਿਲਾਫ ਕਿਉਂ ਨਹੀਂ? ਜਦੋਂ ਪ੍ਰੋਵੀਜ਼ਨ ਦੋ ਸੌ ਚੁਰਾਨਵੇਂ ਦਾ ਪਿਆ, ਚਲੋ ਸਾਡੇ ਦੋ ਸੌ ਪਚਾਨਵੇਂ ਤਾਂ ਇਹ ਜੇਕਰ ਜਿਵੇਂ ਹੁਣ ਇਹਨੇ ਕੌਰ ਨਾਲ ਲਿਖ ਲਿਆ ਸੀ, ਠੀਕ ਹੈ, ਸੋ ਉਹਦੇ ਚ ਸਤਾਹਠ ਏ ਸਤਾਹਠ ਤੁਸੀਂ ਐਕਟ ਤਾਂ ਪੜ੍ਹੋ ਯਾਰ, ਕਿੰਨਾ ਸਖਤ ਐਕਟ ਹੈ। ਕਿਉਂ ਨਹੀਂ ਹੁਣ ਤੱਕ ਹੁਣ ਤੱਕ ਕਿਉਂ ਸਾਇਲੈਂਟ ਸੀ? ਕੀ ਲੱਚਰਤਾ ਪ੍ਰਮੋਟ ਕਰਾਣੀ ਸੀ ਪੰਜਾਬ 'ਚ?
ਹੂੰ ਕਿਉਂ ਹੋ ਰਿਹਾ ਫਿਰ ਇਹ ਸਰ?
ਆਹ ਹਾਲਾਤ ਦਿਖਾਣੇ ਸੀ? ਬਸ ਇਹ ਤਾਂ ਰਿਸਪੌਂਸੀਬਲ ਹੈ ਤਾਂ ਤੁਸੀਂ ਜਾ ਕੇ ਸੀਐਮ ਸਾਹਿਬ ਨੂੰ ਸਵਾਲ ਪੁੱਛੋ ਜਾਂ ਡੀਜੀਪੀ ਸਾਹਿਬ ਨੂੰ ਪੁੱਛੋ ਜਾ ਕੇ।
ਇਹ ਸਾਰਾ ਕਿਉਂ, ਕੌਣ, ਕੀ ਮਕਸਦ, ਕਿਹਦਾ ਮਕਸਦ ਹੈ ਸਰ ਇਹ ਮਕਸਦ? ਮਤਲਬ ਮਤਲਬ ਇੱਕ ਜੁਝਾਰੂ ਕੌਮ ਆਪਣੀ ਇਹਨੂੰ ਮਤਲਬ ਖਤਮ ਕਰਨ ਨੂੰ ਫਿਰਦੇ ਨੇ, ਖਤਮ ਕਰਨਾ ਚਾਹੁੰਦੇ ਨੇ ਜੁਝਾਰੂ ਕੌਮ ਨੂੰ ਆਪਣੀ, ਵੀ ਇੱਧਰਲੇ ਪਾਸੇ ਲਾ ਕੇ ਵੀ ਇੱਧਰਲੇ ਪਾਸੇ ਲੱਗੇ ਰਹਿਣਾ ਮੁੰਡੇ।
ਉਹ ਤਾਂ ਉਹ ਤਾਂ ਦੇਖੋ ਖਤਮ ਜੇ ਤੁਸੀਂ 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 ਇਹ ਗੱਲ ਸਮਝੋ ਨਾ ਵੀ ਜੇ ਹੁਣ ਇਹਦੇ ਵਿੱਚ ਇਸ ਤਰੀਕੇ ਦੀਆਂ ਬੀਬੀਆਂ, ਜੇ ਕਿਸੇ ਵੀ ਕੋਈ ਕੋਈ ਲੇਡੀਜ਼ ਇਹੋ ਜਿਹੀਆਂ ਵੀਡੀਓਜ਼ ਪਾਉਂਦੀਆਂ ਨੇ ਤੇ ਆਪਣੇ ਨਾਮ ਨਾਲ ਹੈ ਕਿਸੇ ਹੋਰ ਧਰਮ ਨੂੰ ਬਿਲੋਂਗ ਕਰਦੀਆਂ ਨੇ, ਜਾਣ ਕੇ ਉਹ ਕੋਈ ਲੀਗਲੀ ਅਡਾਪਸ਼ਨ ਤੇ ਹੈ ਨਹੀਂ, ਤੇ ਉਹ ਜਾਣ ਬੁੱਝ ਕੇ ਸਿਰਫ ਇੱਕ ਆਪਾਂ ਨੂੰ ਡਿਮੋਟ ਕਰਨ ਲਈ ਜਾਂ ਉਹਨੂੰ ਇੱਕ ਤਰੀਕੇ ਨਾਲ ਸਾਨੂੰ ਜ਼ੀਰੋ ਕਰਨ ਲਈ ਜਾਂ ਸਾਨੂੰ ਟਾਰਨਿਸ਼ ਕਰਨ ਲਈ ਸਿੱਖਾਂ ਦੀ ਇਮੇਜ ਨੂੰ ਜੇ ਇਹ ਚੀਜ਼ਾਂ ਕਰ ਰਹੇ ਨੇ ਤਾਂ ਬਹੁਤ ਮਾੜੀ ਗੱਲ ਹੈ। ਤੇ ਪੁਲਿਸ ਨੂੰ ਚਾਹੀਦਾ ਜੀ, ਸਰਕਾਰਾਂ ਨੂੰ ਚਾਹੀਦਾ ਇਹਨਾਂ ਦੇ ਖਿਲਾਫ ਇਮੀਡੀਏਟਲੀ ਐਕਸ਼ਨ ਲਿਆ ਜਾਵੇ।
ਕੀ ਲੱਗਦਾ ਵੀ ਹੁਣ ਅੱਗੇ ਇਦਾਂ ਦੇ ਯੋਧੇ ਹੋਣਗੇ ਜਿਵੇਂ ਹਰੀ ਸਿੰਘ ਨਲੂਆ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਬਹਾਦਰ ਵਰਗੇ, ਮਾਤਾ ਸਾਹਿਬ ਸਾਹਿਬ ਕੌਰ ਵਰਗੇ ਵੀ ਆਪਾਂ ਨੂੰ ਇੱਧਰਲੇ ਪਾਸੇ ਲਾ ਰਹੇ ਨੇ, ਵੀ ਇੱਦਾਂ ਦੇ ਕੋਈ ਹੁਣ ਤੁਹਾਨੂੰ ਲੱਗਦਾ ਵੀ ਕਿਹੜੇ ਪਾਸੇ ਨੂੰ ਆਪਣੀ ਜਿਹੜਾ ਕੌਮ ਕਿੱਧਰ ਨੂੰ ਜਾ ਰਹੀ ਹੈ?
ਦੇਖੋ ਇਹ ਤਾਂ ਨਹੀਂ ਹੈਗਾ, ਮੈਂ ਮੈਂ ਤਾਂ ਦੇਖੋ ਮੈਂ ਤਾਂ
ਆਪਣੇ punjab ਵਿੱਚ ਇਹ ਜ਼ਿਆਦਾ ਹੋ ਰਿਹਾ,
ਦੇਖੋ ਮੈਂ ਦੇਖੋ ਮੈਂ ਤਾਂ ਇਹ ਗੱਲ ਕਰਨਾ ਯਾਰ ਵੀ ਦੇਖੋ ਇਹ ਨਹੀਂ ਗੱਲ, ਅੱਜ ਵੀ ਸਾਡੀਆਂ ਜਿਹੜੀਆਂ ਮਾਵਾਂ ਨੇ ਉਨੀਆਂ ਹੀ ਦਲੇਰ ਨੇ, ਉਨੇ ਹੀ ਘਰਾਂ ਦੇ ਵਿੱਚ ਸਿੱਖੀ ਸਿਸਟਮ ਵੀ ਹੈ। ਸਾਡੇ ਸਾਰੇ ਸਿੱਖੀ ਸੰਬੰਧੀ ਵੀ ਬੜੇ ਪਰਿਵਾਰ ਨੇ ਜਿਹੜੇ, ਮੈਂ ਹੁਣ ਕੱਲ੍ਹ ਹੀ ਤੁਹਾਨੂੰ ਮੈਂ ਕੱਲ੍ਹ ਹੀ ਤੁਹਾਨੂੰ ਦੱਸਣਾ ਸਰ, ਮੈਂ ਮੈਂ ਕੱਲ੍ਹ ਸਾਡੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ, ਉਹਨਾਂ ਦੀ ਸਾਡੇ ਸ਼ਹਾਦਤ ਐਡੀ ਵੱਡੀ ਹੈ ਜੀ।
ਪਰ ਕੁਝ ਕਹੇਂਗੇ ਨੇ ਜੋ ਕਰ ਸਿੱਖ ਵੀ ਆਪਣੇ ਹੀ ਕਰ ਰਹੇ ਨੇ। ਹਾਂਜੀ ਹਾਂਜੀ।
ਕੱਲ੍ਹ ਮੈਂ ਅਸੀਂ ਫਤਿਹਗੜ੍ਹ ਸਾਹਿਬ ਸਾਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਮੌਕਾ ਬਣਿਆ। ਤੁਸੀਂ ਇਹ ਦੇਖੋ ਵੀ ਸਾਡੇ ਥੱਲੇ ਭੌਰਾ ਸਾਹਿਬ ਮੈਨੂੰ ਲੱਗਦਾ ਵੀ ਤੇਲ ਸੁੱਟਣ ਦੀ ਜਗ੍ਹਾ ਨਹੀਂ ਸੀ।
ਹੂੰ
ਸੋ ਇਹ ਤਾਂ ਨਹੀਂ ਹੈਗਾ ਵੀ ਪਰਿਵਾਰਾਂ ਦੇ ਪਰਿਵਾਰ ਸਿੱਖੀ ਦੇ ਵਿੱਚ ਨੇ ਸਰ, ਐਸੀ ਕੋਈ ਗੱਲਬਾਤ ਨਹੀਂ। ਇਹ ਕੁਛ ਕੁ ਮਾੜੇ ਅਨਸਰ ਨੇ ਜਿਹੜੇ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਜਿਹੜੀ ਸ਼ਾਂਤਮਈ ਸਾਡੇ ਤਰੀਕੇ ਨਾਲ ਸਟੇਟ ਚੱਲ ਰਹੀ ਵੀ ਇਹਦੀ ਕਿਸੇ ਨਾ ਕਿਤੇ ਸ਼ਾਂਤੀ ਨੂੰ ਭੰਗ ਕਰੀਏ, ਜਾਂ ਕਿਤੇ ਨਾ ਕਿਤੇ ਮੈਕਸੀਮਮ ਆਹੀ ਆ ਸੋਸ਼ਲ ਮੀਡੀਆ ਛੋਟੀਆਂ ਮੋਟੀਆਂ ਗੱਲਾਂ ਨੇ ਵੀ ਮੈਕਸੀਮਮ ਟੀ ਆਰ ਪੀ ਲਈਏ। ਸੋ ਇਸ ਤਰੀਕੇ ਦੇ ਜਿਹੜੇ ਐਲੀਮੈਂਟਸ, ਬੈਡ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਮੈਨੂੰ ਲੱਗਦਾ ਵੀ ਸਰਕਾਰਾਂ ਨੂੰ ਜੇਕਰ ਪਹਿਲਾਂ ਸਖਤੀ ਕੀਤੀ ਹੁੰਦੀ ਤਾਂ ਅੱਜ ਇਹ ਨੌਬਤ ਨਹੀਂ ਸੀ ਆਉਣੀ। ਕਿਸੇ ਨੂੰ ਵੀ ਕਤਲ ਕਰਨਾ ਮੈਂ ਐਪਰੀਸ਼ੀਏਟ ਨਹੀਂ ਕਰਦਾ, ਇਹ ਨਹੀਂ ਸੀ ਨੌਬਤ ਆਉਣੀ। ਜੇ ਦੂਜੀ ਗੱਲ ਹੈ ਵੀ ਜਿਹੜੇ ਹੁਣ ਵੀ ਲੋਕ ਜਿਹੜੇ ਸੱਤ ਅੱਠ ਨੇ, ਤੁਸੀਂ ਉਹਨਾਂ ਨੂੰ ਸਿਕਿਉਰਿਟੀ ਦੇਵੋ, ਪ੍ਰੋਟੈਕਟ ਕਰਕੇ ਰੱਖੋ, ਪਰ ਉਹਦਾ ਇਹ ਮਤਲਬ ਨਹੀਂ ਵੀ ਤੁਸੀਂ ਜਿਹੜਾ ਉਹਨਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਕਵਰ ਕਰ ਲਓ, ਉਹਨਾਂ ਦੇ ਖਿਲਾਫ ਵੀ ਕਾਰਵਾਈਆਂ ਕਰੋ। ਜੇ ਉਹਦਾ ਹੈਂਡਲ ਸੋਸ਼ਲ ਮੀਡੀਆ ਅਕਾਊਂਟ ਉਹਦਾ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਬੰਦ ਕੀਤਾ ਤਾਂ ਉਹਨਾਂ ਲੋਕਾਂ ਤੋਂ ਵੀ ਬੰਦ ਕਰੋ। ਸੋ ਇੰਨੀ ਗੱਲ ਹੈ ਵੀ ਉਹਦੇ 'ਚ ਜਿਹੜੀ ਵੀ ਜੇਕਰ ਕੱਲ੍ਹ ਨੂੰ ਫੈਮਿਲੀ ਨੂੰ ਹਰਾਸ ਕਰਦਾ ਤਾਂ ਸਾਨੂੰ ਬ੍ਰਦਰ ਇੰਨਾ ਹੀ ਵੀ ਸਾਨੂੰ ਸਿੱਧੇ ਤੌਰ ਤੇ ਹਦਾਇਤ ਹੈ ਵੀ ਤੁਸੀਂ ਆਨਰੇਬਲ ਹਾਈ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਓ ਤੇ ਜਾ ਕੇ ਤੁਸੀਂ ਪਟੀਸ਼ਨ ਦਾਖਲ ਕਰੋ।
ਤੇ ਜਿਹੜੇ ਸਰ ਮੇਰਾ ਸਵਾਲ ਹੈ ਇੱਕ ਵੀ ਹੁਣ ਇੱਕ ਪਾਸੇ ਤਾਂ ਉਹਨਾਂ ਦਾ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਪੋਰਟ ਹੋ ਰਹੀ ਹੈ, ਸਪੋਰਟ ਕਰ ਰਹੇ ਵੀ ਬਹੁਤ ਵਧੀਆ ਕੰਮ ਕੀਤਾ, ਸਿੰਘਾਂ ਦੀ ਜਾਗੋ ਆਈ ਹੈ, ਵਿੱਚ ਬਹੁਤ ਸਪੋਰਟ ਕਰ ਰਹੇ, ਵਿੱਚ ਵਿਰੋਧ ਵੀ ਕਰ ਰਹੇ ਨੇ, ਜਿਵੇਂ ਮੀਕਾ ਸਿੰਘ ਦਾ ਵੀ ਹੁਣ ਬਿਆਨ ਆਇਆ, ਕਹਿੰਦਾ ਇਹ ਗਲਤ ਕੀਤਾ ਹੈ। ਜਿਹੜੇ ਨਿਹੰਗ ਸਿੰਘ ਨੇ ਆਪਣੇ ਹਰਜੀਤ ਸਿੰਘ ਰਸੂਲਪੁਰ ਵਾਲੇ, ਉਹ ਵੀ ਵਿਰੋਧ ਵਿੱਚ ਨੇ ਮਹਿਰੋਂ ਦੇ, ਵੀ ਗਲਤ ਕੰਮ ਕੀਤਾ ਹੈ। ਉਹਨੂੰ ਕਿ ਤੁਸੀਂ ਕਿਵੇਂ ਦੇਖਦੇ ਹੋ?
ਚਲੋ ਭਾਜੀ ਇਹ ਤਾਂ ਦੇਖੋ ਹਰ ਬੰਦੇ ਦਾ ਹਰ ਬੰਦੇ ਦਾ ਆਪਣਾ ਵਿਊ ਹੋਏਗਾ ਜੀ। ਮੈਂ ਤਾਂ ਵੇਖੋ ਲੀਗਲ ਨਾ, ਕਿਉਂਕਿ ਲੀਗਲ ਵਕੀਲ ਬੰਦੇ ਦਾ ਕਹਿੰਦੇ ਨੇ ਵੀ ਤੂੰ ਕਿਉਂ ਉਹਦੀ ਵਕਾਲਤ ਕਰਦਾ, ਮੈਂ ਤਾਂ ਵਕਾਲਤ ਕਰਦਾ ਕਿਉਂਕਿ ਮੈਨੂੰ ਉਹਨੇ ਵਕਾਲਤਨਾਮਾ ਦਿੱਤਾ ਹੈ।
ਹੂੰ
ਦੂਜੇ ਬੰਨੇ ਇਹ ਗੱਲ ਬੜੀ ਸਿੰਪਲ ਹੈ ਮਨਿੰਦਰ ਜੀ ਵੀ ਹਰ ਬੰਦੇ ਦਾ ਇੱਕ ਇੰਡੀਵਿਜੂਅਲ ਸੋਚ ਹੋ ਸਕਦੀ ਹੈ, ਕਿਸੇ ਦਾ ਇੰਡੀਵਿਜੂਅਲ ਵਿਊ ਪੁਆਇੰਟ ਹੋ ਸਕਦਾ ਹੈ। ਸੋ ਜੇਕਰ ਤੁਸੀਂ ਜਿਹੜੇ ਦੋ ਚਾਰ ਬੰਦੇ ਵਿਅਕਤੀਆਂ ਦੇ ਨਾਮ ਲਏ ਨੇ ਉਹਨਾਂ ਦੇ ਆਪਣੇ ਵਿਊ ਹੋ ਸਕਦਾ ਜੀ। ਕਿਸੇ ਨੂੰ ਕੋਈ ਵੀ ਚੀਜ਼ ਦੇ ਹਰ ਹਰ ਪਹਿਲੂ ਦੇ ਦੋ ਐਂਗਲ ਨੇ, ਇੱਕ ਐਂਗਲ ਅਗਲਾ ਕੋਈ ਤੁਹਾਨੂੰ ਸਰਾਹੇਗਾ, ਕੋਈ ਤੁਹਾਨੂੰ ਉਹ ਕਹੇਗਾ ਵੀ ਇੱਕ ਚੀਜ਼ ਗਲਤ ਹੋਈ ਹੈ। ਸੋ ਇਹ ਤਾਂ ਇਹ ਤਾਂ ਚੀਜ਼ਾਂ ਯਾਰ ਇਹ ਤਾਂ ਇਹ ਤਾਂ ਸਾਈਮਲਟੇਨੀਅਸਲੀ ਕੰਕਰੈਂਟਲੀ ਬਰਾਬਰ ਹੀ ਚੱਲਣੀਆਂ ਨੇ, ਠੀਕ ਹੈ। ਸੋ ਉਹਦੇ ਤੇ ਜੇ ਕਿਸੇ ਬੰਦੇ ਨੇ ਉਹਨੂੰ ਕੰਡੈਮ ਕੀਤਾ ਤੇ ਆਪਾਂ ਉਹਨੂੰ ਕੀ ਕਹਿ ਸਕਦੇ ਹਾਂ? ਜੇ ਕਿਸੇ ਨੇ ਐਪਰੀਸ਼ੀਏਟ ਕੀਤਾ ਤੇ ਉਹਦਾ ਆਪਣਾ ਪੁਆਇੰਟ ਆਫ ਵਿਊ ਹੋ ਸਕਦਾ ਕਿਉਂਕਿ ਉਹਨਾਂ ਦਾ ਨਜ਼ਰੀਆ ਉਹਦੇ ਐਂਗਲ 'ਚ ਫਿੱਟ ਬੈਠ ਰਿਹਾ। ਸੋ ਮੇਰਾ ਤਾਂ ਇੰਨਾ ਹੀ ਹੈ ਵੀ ਜਿਵੇਂ ਚਲੋ ਬਾਹਰ ਬੰਦੇ ਬੈਠੇ ਨੇ ਕਈ ਬੰਦੇ, ਫੋਰ ਐਗਜ਼ਾਮਪਲ ਤੁਸੀਂ ਇੱਕ ਸਿੰਗਰ ਦਾ ਨਾਮ ਲਿਆ, ਮੈਂ ਆਪਣੀ ਜ਼ੁਬਾਨ ਤੋਂ ਕਿਸੇ ਦਾ ਨਾਮ ਨਹੀਂ ਲੈਣਾ ਕਿਉਂਕਿ ਅਸੀਂ ਬੀਇੰਗ ਅ ਲਾਇਰ ਹਾਂ।
ਹੂੰ
ਸੋ ਉਸ ਸਿੰਗਰ ਨੇ ਉਹਨੂੰ ਇਹ ਪੁੱਛੋ ਨਾ ਵੀ punjab ਛੱਡਿਆਂ ਨੂੰ ਕਿੰਨਾ ਟਾਈਮ ਹੋ ਗਿਆ ਹਨਾ।
ਹੂੰ
ਹੁਣ ਜਿਹੜੇ ਬੰਦੇ punjab ਛੱਡ ਕੇ, ਮੈਂ ਨਹੀਂ ਕਹਿੰਦਾ ਉਹਨਾਂ ਦਾ punjab ਨਾਲ ਤਾਲੁਕਾਤ ਨਹੀਂ, punjab ਤੋਂ ਹੀ ਉੱਠੇ ਨੇ, punjab ਲਈ ਤਾਂ ਸਾਡੇ ਲਈ ਤਾਂ ਮਾਣ ਵਾਲੀ ਗੱਲ ਨੇ, ਪਰ ਇਹ ਵੀ ਨਾ ਜੋ punjab ਦੇ ਹਾਲਾਤ ਨੇ, ground reality, ground zero reports ਨੇ, ਉਹ ਅਸੀਂ ਇੱਥੋਂ ਦੇ ਲੋਕ ਦੇਖ ਰਹੇ ਹਾਂ ਵੀ ਇੱਥੇ ਕੀ ਸਿਸਟਮ ਹੈ ਜਿਹੜੇ punjab 'ਚ ਰਹਿ ਰਹੇ ਹਾਂ।
ਹੂੰ ਤੇ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਬਾਗੀ ਹੋਏ ਵੇ ਨੇ, ਯੂ ਏ ਈ ਚ ਕਹਿੰਦੇ ਚਲੇ ਗਏ ਨੇ ਹਨਾ ਇੱਥੋਂ, ਫਿਰ ਹੁਣ ਕੇਸ ਕਦੋਂ ਸ਼ੁਰੂ ਹੋਊਗਾ, ਕੇਸ ਕਦੋਂ ਚੱਲੇਗਾ ਕੇਸ ਹੁਣ?
ਜਾਂ ਉਹਨਾਂ ਤੋਂ ਜਦੋਂ
ਨਹੀਂ, ਹਜੇ ਹਜੇ ਬ੍ਰਦਰ ਕੇਸ ਤਾਂ ਚੱਲ ਹੀ ਪਿਆ ਜੀ, ਪਰਚਾ ਹੋ ਗਿਆ, ਦੋ ਬੰਦੇ ਫੜੇ ਨੇ, ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਉੱਥੇ ਕੋਰਟ ਦੇ ਵਿੱਚ ਲੈ ਕੇ ਜਾ ਰਹੇ ਨੇ, ਕੱਲ੍ਹ ਨੂੰ ਫੇਰ ਲੈ ਕੇ ਜਾਣਾ। ਸੋ ਕੱਲ੍ਹ ਨੂੰ ਅਸੀਂ ਵੀ ਪ੍ਰੋਗਰਾਮ ਬਣਾ ਰਹੇ ਹਾਂ, ਸ਼ਾਇਦ ਅਸੀਂ ਵੀ ਉੱਧਰ ਜਾਈਏ।
ਹੂੰ
ਤੇ ਬਾਕੀ ਇਹ ਵੀ ਜੇਕਰ ਕੱਲ੍ਹ ਨੂੰ ਕਿਸੇ ਨੇ ਕਿਸੇ ਵੀ ਫੈਮਿਲੀ ਮੈਂਬਰਸ ਨੂੰ ਹਰਾਸ ਕੀਤਾ ਜਾ ਰਿਹਾ ਜਾਂ ਭਾਈ ਮਹਿਰੋਂ ਸਾਹਿਬ ਨੂੰ ਐਂਟੀਸਪੇਟਰੀ ਬੇਲ ਰਾਹੀਂ ਅਸੀਂ ਪੇਸ਼ ਕਰਾਉਂਦੇ ਹਾਂ, ਮਤਲਬ ਕੋਆਪਰੇਟ ਕਰਵਾਉਂਦੇ ਹਾਂ, ਜਾਂ ਅਸੀਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਕਹ ਲਓ, ਭਾਵੇਂ ਅਸੀਂ ਸਰੈਂਡਰ ਕਰਾਈਏ, ਕੁਛ ਵੀ ਕਰਾਈਏ, ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਕੇਸ ਤਾਂ ਰਜਿਸਟਰਡ ਹੋ ਗਿਆ ਜੀ, ਕੇਸ ਚੱਲ ਪਿਆ, ਕੇਸ ਦੇ ਵਿੱਚ ਤਾਂ ਹੁਣ ਚੱਲ ਹੀ ਪਿਆ ਕੰਮ।
ਕੀ ਲੱਗਦਾ ਵੀ ਉਹਨਾਂ ਖਿਲਾਫ ਕੋਈ ਸਬੂਤ, ਕੋਈ ਉਹਦੇ ਗਵਾਹੀ ਦਊਗਾ ਕੋਈ ਮਹਿਰੋਂ ਖਿਲਾਫ?
ਨਹੀਂ ਭਾਜੀ, ਮੈਂ ਦੇਖੋ ਤੁਸੀਂ ਮੇਰੀ ਗੱਲ ਸਮਝੋ ਨਾ, ਉਹਦੇ ਖਿਲਾਫ ਕੋਈ ਦਏਗਾ ਨਹੀਂ। This is the part of the investigation ਹੈ ਜੀ। ਤਾਂ ਪੁਲਿਸ ਨੇ ਦੇਖਣਾ ਵੀ ਉਹਨਾਂ ਨੇ ਮੌਕਾ ਗਵਾਹ, ਉਹਨਾਂ ਨੇ ਆਪ ਹੀ ਖੜੇ ਕਰ ਲੈਣੇ ਨੇ ਸੱਚੇ ਝੂਠੇ, ਉਹ ਪਤਾ ਹੀ ਉਹਨਾਂ ਨੂੰ, ਪੁਲਿਸ ਕੋਲ ਬਥੇਰੀ ਪ੍ਰੈਕਟਿਸ ਹੈ।
ਹੂੰ ਨਹੀਂ, ਜਦੋਂ ਮੈਂ ਕਿਹਾ ਸੰਸਕਾਰ ਮੌਕੇ ਚਾਰ ਬੰਦੇ ਇਕੱਠੇ ਹੋਏ, ਮੈਂ ਕਿਹਾ ਹੁਣ ਲੱਗਦਾ ਵੀ ਉਹਦੇ ਹੱਕ 'ਚ ਕੋਈ ਕੋਈ ਗਵਾਹੀ ਦਊਗਾ?
ਸਿੱਧੀ ਜੀ ਗੱਲ ਹੈ ਯਾਰ। ਨਹੀਂ ਭਾਜੀ, ਮੈਂ ਦੇਖੋ ਮੇਰੀ ਮੇਰੀ ਗੱਲ ਸੁਣੋ, ਸਰਕਾਰ ਭਾਜੀ ਮੇਰੀ ਗੱਲ ਸੁਣੋ ਨਾ, ਨਹੀਂ ਭਾਜੀ ਮੈਂ ਵੇਖੋ ਇਸ ਤਰ੍ਹਾਂ ਨਹੀਂ, ਕਿਸੇ ਦਾ ਸੰਸਕਾਰ ਤੇ ਭਾਜੀ ਕੋਈ ਵੀ ਸਰਟਨ ਰੀਜ਼ਨਸ ਹੋ ਸਕਦੇ ਨੇ, ਮੈਂ ਇਸ ਗੱਲ ਦੇ ਵਿੱਚ ਨਹੀਂ ਆਪਾਂ ਬਿਲਕੁਲ ਵੀ ਜਾਣਾ, ਠੀਕ ਹੈ।
ਤੁਹਾਨੂੰ ਲੱਗਦਾ ਹੈ ਵੀ ਚਾਰ ਲੱਖ ਫੋਲੋਅਰ ਸੀਗੇ, ਕੋਈ ਚਾਰ ਚਾਰ ਜਣੇ ਉਹਦੇ? ਹੂੰ
ਉਹਦੇ ਚ ਨਾ ਆਪਾਂ ਨੂੰ ਭਾਜੀ ਕਿਸੇ ਦੇ ਵੀ ਸੰਸਕਾਰ ਬੰਦੇ ਦਾ ਕਿਸੇ ਦਾ ਵੀ ਭਾਜੀ ਉਹਦੇ ਤੇ ਆਪਣਾ ਕਮੈਂਟ ਕਰਨਾ ਬਣਦਾ ਹੀ ਨਹੀਂ, ਠੀਕ ਹੈ ਨਾ।
ਨਾ ਜਿਵੇਂ ਕਹਿੰਦੇ ਵੀ ਚਾਰ ਲੱਖ ਫੋਲੋਅਰ ਸੀਗੇ।
ਨਹੀਂ ਮੈਂ ਮੈਂ ਬੀਇੰਗ ਅ ਲਾਇਰ ਭਾਜੀ ਮੈਂ ਤਾਂ ਲੀਗਲ ਉਹਦੇ ਵਿੱਚ ਰਹਿ ਕੇ ਗੱਲ ਕਰਾਂਗਾ ਨਾ।
ਹਾਂਜੀ।
ਹੁਣ ਉਹਦੇ 'ਚ ਭਾਜੀ ਉਹਦੇ ਕੇਸ ਨੂੰ ਐਸਟੈਬਲਿਸ਼ ਕਿਹਨੇ ਕਰਨਾ ਹੈ? ਸਰਕਾਰ ਨੇ ਕਰਨਾ ਹੈ, ਠੀਕ ਹੈ, ਪ੍ਰੋਸੀਕਿਊਸ਼ਨ ਨੇ ਕਰਨਾ ਹੈ।
ਹੂੰ
ਪ੍ਰੋਸੀਕਿਊਸ਼ਨ ਵਾਲੇ ਚਾਹਣਗੇ ਵੀ ਅਸੀਂ ਆਪਣੇ ਕੇਸ ਨੂੰ ਐਸਟੈਬਲਿਸ਼ ਕਰੀਏ, ਅਸੀਂ ਡਿਫੈਂਸ ਵਾਲੇ ਆ, ਅਸੀਂ ਚਾਹਾਂਗੇ ਵੀ ਭਾਈ ਜਿਹੜੇ ਇਹਨਾਂ ਦੇ ਲੂਪ ਹੋਲਸ ਨੇ ਉਹਨਾਂ ਮੁਤਾਬਕ ਅਸੀਂ ਬੈਨੀਫਿਟ ਲੈਣਾ ਹੈ। ਉਹਦੇ ਤੇ ਜਿਹੜੀ ਵੀ ਕੱਲ੍ਹ ਨੂੰ ਮਾਨਯੋਗ ਕੋਰਟਾਂ ਨੇ, ਤਾਂ ਹੀ ਤਾਂ ਕਹਿੰਦੇ ਨੇ ਵੀ ਕੋਰਟਾਂ ਦੇ ਉੱਪਰ ਹੰਡਰਡ ਪ੍ਰਤੀਸ਼ਤ ਸਾਨੂੰ ਵੀ ਉਨਾ ਹੀ ਵਿਸ਼ਵਾਸ ਹੈ, ਉਨਾ ਹੀ ਲਿਟੀਗੈਂਟਸ ਨੂੰ ਹੈ, ਉਨਾ ਹੀ ਸਾਰੇ ਪਾਸੇ ਹੈ। ਸੋ ਜੁਡੀਸ਼ਰੀ ਹਮੇਸ਼ਾ ਸੁਪੀਰੀਅਰ ਹੈ। ਸੋ ਡਿਸਾਈਡ ਕਰਨਾ ਸਾਡੇ ਆਨਰੇਬਲ ਜੱਜਾਂ ਨੇ ਵੀ ਕੱਲ੍ਹ ਨੂੰ ਇਹ ਸਜ਼ਾ ਕਰਨੀ ਹੈ ਜਾਂ ਬਰੀ ਕਰਨਾ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ, ਹਾਲ ਦੀ ਘੜੀ ਤਾਂ ਬਹੁਤ ਇਨੀਸ਼ੀਅਲ ਸਟੇਜ ਹੈ।
ਤੁਸੀਂ ਕਾਨੂੰਨ ਨੂੰ ਕਿਵੇਂ ਦੇਖਦੇ ਹੋ ਵੀ ਕਾਨੂੰਨ ਆਪਣਾ ਕਮਜ਼ੋਰ ਹੈ, ਕਮੀ ਹੈ ਕੋਈ ਕਾਨੂੰਨ ਦੇ ਵਿੱਚ ਵੀ ਜੋ ਸਖਤੀ ਨਹੀਂ ਹੋ ਰਹੀ, ਜੋ ਸੋਸ਼ਲ ਮੀਡੀਆ ਉੱਤੇ ਸਖਤੀ ਨਹੀਂ ਹੋ ਰਹੀ, ਜਿਵੇਂ ਤੁਸੀਂ ਕਹਿੰਦੇ ਹੋ ਗਨ ਕਲਚਰ ਸੀਗਾ ਉਹ ਖਤਮ ਕਰਤਾ ਸੀਗਾ ਜਦੋਂ ਬੰਦਿਸ਼ ਲਾਈ ਸੀ ਭਗਵੰਤ ਮਾਨ ਨੇ, ਭਗਵੰਤ ਮਾਨ ਸਰਕਾਰ ਨੇ, ਵੀ ਲੱਗਦਾ ਨਹੀਂ ਵੀ ਲੱਚਰ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ ਕੋਈ, ਵੀ ਕੋਈ ਕਾਨੂੰਨ ਬਣਨਾ ਚਾਹੀਦਾ?
ਨਹੀਂ, ਕਾਨੂੰਨ 'ਚ ਤਾਂ ਕੋਈ ਕਮੀ ਨਹੀਂ। ਨਹੀਂ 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 ਮਨਿੰਦਰ, ਨਹੀਂ ਮੈਨੂੰ ਤੁਹਾਡਾ ਨਾ ਮਨਿੰਦਰ ਤੁਹਾਡਾ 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 ਜਿਹੜਾ ਸਵਾਲ ਹੈ ਨਾ, ਤੁਹਾਡਾ ਸਵਾਲ ਤਾਂ ਮੈਂ ਪਹਿਲੀ ਗੱਲ 'ਚ ਹੀ ਸਮਝ ਗਿਆ ਸੀ।
ਤੁਸੀਂ ਜਿਵੇਂ ਕਹਿੰਦੇ ਹੋ ਵੀ ਗਨ ਕਲਚਰ ਖਤਮ ਨਹੀਂ ਹੋਇਆ ਜੀ।
ਤੁਸੀਂ ਇੱਕ ਸਵਾਲ ਬੜਾ ਵਧੀਆ ਕੀਤਾ ਵੀ ਤੁਹਾਨੂੰ ਲੱਗਿਆ ਵੀ ਕਾਨੂੰਨ 'ਚ ਕਿਤੇ ਕਮੀ ਹੈ। ਕਾਨੂੰਨ 'ਚ ਕਿੱਥੇ ਕਮੀ ਹੈ?
ਹੂੰ
ਕਾਨੂੰਨ 'ਚ ਤੇ ਪ੍ਰੋਵੀਜ਼ਨ ਪਿਆ ਵੀ ਜੇ ਤੁਸੀਂ ਇੱਥੇ ਅਫੈਂਸ ਕੀਤਾ ਸੀ, ਉਹ 'ਚ ਦੋ ਸੌ ਚੁਰਾਨਵੇਂ ਦਾ ਪ੍ਰੋਵੀਜ਼ਨ ਪਿਆ ਵੀ ਜੇ ਤੁਸੀਂ ਇਹੋ ਜਿਹੀ ਚੀਜ਼ ਵਲਗੈਰਿਟੀ ਨੂੰ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਹੋ, ਦੋ ਸੌ ਪਚਾਨਵੇਂ ਏ ਪਿਆ, ਉਸ ਤੋਂ ਬਾਅਦ ਸਤਾਹਠ ਏ ਪਿਆ ਸੀ, ਸਤਾਹਠ ਪਿਆ ਸੀ। ਪਰਚੇ ਦੀ ਕਮੀ ਸੀ ਐਗਜ਼ੀਕਿਊਸ਼ਨ ਦੀ, ਵੀ ਜਦੋਂ ਕੰਪਲੇਂਟ ਆਈ ਸੀ ਜੇ ਇਹੀ ਟਾਈਮਲੀ, ਮੈਂ ਇਹੀ ਤਾਂ ਇਹ ਹਿੱਸੇ ਗੱਲ ਨੂੰ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਟਾਈਮਲੀ ਉਸ ਲੇਡੀ ਦੇ ਖਿਲਾਫ ਪਰਚੇ ਦਿੱਤੇ ਹੁੰਦੇ ਤਾਂ ਕੱਲ੍ਹ ਨੂੰ ਹੋ ਸਕਦਾ ਉਹ ਵੀ ਸੁਧਰੀ ਹੁੰਦੀ।
ਉਹ ਤਾਂ ਮੈਂ ਇਹਨਾਂ ਨੇ ਹੂੰ
ਨਹੀਂ, ਮੈਂ ਮੈਂ ਵੈਸੇ ਗੱਲ ਕਰਦਾ, ਹੁਣ ਇਹਦੇ ਚ ਕਾਨੂੰਨ ਚ ਤਾਂ ਪ੍ਰੋਵੀਜ਼ਨ ਪਿਆ ਸੀ ਪਰ ਉਹਦੀ ਐਗਜ਼ੀਕਿਊਸ਼ਨ ਨਹੀਂ ਕੀਤੀ। ਹੁਣ ਤੁਹਾਡੇ ਕੋਲ ਬੁੱਕ 'ਚ ਸਾਰਾ ਕੁਝ ਪਿਆ ਹੈ, ਫੋਰ ਐਗਜ਼ਾਮਪਲ ਤੁਸੀਂ ਐਗਜ਼ੀਕਿਊਸ਼ਨ ਨਹੀਂ ਕਰਦੇ, ਤੁਸੀਂ ਚੇਅਰ ਤੇ ਬੈਠੇ ਹੋ, ਬਸ ਤੁਸੀਂ ਟਾਈਮ ਪਾਸ ਕੀਤਾ, ਕਿਤੋਂ ਸਿਫਾਰਸ਼ ਆ ਗਈ, ਫਾਈਲ ਬੰਦ ਕਰਤੀ, that's it, ਗੱਲ ਖਤਮ ਹੋ ਗਈ।
ਹੂੰ
ਜੇ ਐਗਜ਼ੀਕਿਊਸ਼ਨ ਕੀਤੀ ਹੁੰਦੀ ਤਾਂ ਮੈਂ ਕਹਿ ਸਕਦਾ ਵੀ ਅੱਜ ਵਾਲੇ ਹਾਲਾਤ ਨਹੀਂ ਸਨ ਬਣੇ।
ਪਰ ਅੰਮ੍ਰਿਤਪਾਲ ਮਹਿਰੋਂ ਉਹਦੇ ਘਰੇ ਵੀ ਗਏ ਨੇ, ਮਦਦ ਵੀ ਕੀਤੀ ਹੈ ਉਹਨਾਂ ਦੇ ਪੈਸਿਆਂ ਦੀ, ਫਿਰ ਵੀ ਨਹੀਂ ਮੰਨੀ।
ਚਲੋ ਭਾਜੀ ਉਹ ਉਹ ਦੇਖੋ ਮੈਂ ਮੇਰੇ ਕੋਲ ਤਾਂ ਭਾਜੀ ਪਿਛਲੇ ਹਫਤੇ ਚਾਰ ਚਾਰ ਪੰਜ ਦਿਨ ਪਹਿਲਾਂ ਆਫਟਰ ਦੀ ਇੰਸੀਡੈਂਸ ਉਹਨਾਂ ਦਾ ਫੋਨ ਆਇਆ। ਉਸ ਤੋਂ ਪਹਿਲਾਂ ਮੈਂ ਮੈਨੂੰ ਲੱਗਦਾ ਵੀ ਅਸੀਂ ਪਰਸਨਲੀ ਕਦੀ ਵੀ ਮਹਿਰੋਂ ਸਾਹਿਬ ਠੀਕ ਹੈ, ਅਸੀਂ ਸੁਣਦੇ ਸੀਗੇ, ਅਸੀਂ ਸਾਰਾ ਦੇਖਦੇ ਸੀ, ਪਰ ਮੈਂ ਕਦੀ ਪਰਸਨਲੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਸੀ। ਮੇਰੇ ਨਾਲ ਤਾਂ ਉਹਨਾਂ ਦਾ ਰਿਲੇਸ਼ਨ ਜਿਹੜਾ ਉਹ ਠੀਕ ਹੈ ਵੀ ਸਾਡੀ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਉਹ ਵੀ, ਸੋ ਸਾਡੇ ਨਾਲ ਤਾਂ ਰਿਲੇਸ਼ਨ ਉਹਨਾਂ ਦਾ ਕਲਾਇੰਟ ਲਾਇਰ ਵਾਲਾ ਹੀ ਹੈ ਜੀ।
ਹੂੰ
ਉਸ ਤੋਂ ਪਹਿਲਾਂ ਉਹ ਉਹਨਾਂ ਨੇ ਜ਼ਰੂਰ ਇਹ ਗੱਲ ਹੈ ਵੀ ਭਾਜੀ ਮੈਂ ਇਹਨਾਂ ਦੇ ਖਿਲਾਫ ਕ੍ਰਿਮੀਨਲ ਕੰਪਲੇਂਟ ਵੀ ਕੀਤੀ ਸੀ ਪਰ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ।
ਠੀਕ ਹੈ। ਸੋ ਇੰਨੀ ਗੱਲਬਾਤ ਹੈ ਬ੍ਰਦਰ ਵੀ ਉਹਦੇ ਤੇ ਜਿਹੜੀਆਂ ਰੈਮਡੀਜ਼ ਵੇਖੋ ਅਸੀਂ ਬੀਇੰਗ ਅ ਡਿਫੈਂਸ ਲਾਇਰ ਲੈਣੀਆਂ ਨੇ, ਅਸੀਂ ਲੈ ਲੈਣੀਆਂ ਨੇ, ਕੁਝ ਚੀਜ਼ਾਂ ਦੇ ਕੌਨਫੀਡੈਂਸ਼ੀਅਲ ਨੇ, ਮੈਂ ਨਹੀਂ ਦੱਸਣਾ ਚਾਹੁੰਦਾ, ਠੀਕ ਹੈ। ਸੋ ਇਹ ਆ ਵੀ ਸੈਕੰਡ ਇਹ ਆ ਵੀ ਕੋਈ ਗੱਲ ਨਹੀਂ, ਜਿਹੜਾ ਜੇ ਟਾਈਮਲੀ ਸਾਡੇ ਜਿਹੜੇ ਐਗਜ਼ੀਕਿਊਟਰਸ ਨੇ, ਪੁਲਿਸ ਅਥਾਰਟੀਜ਼ ਨੇ, ਸਰਕਾਰਾਂ ਨੇ ਜੇ ਟਾਈਮਲੀ ਚੰਗੇ ਸਟਰੋਂਗ ਸਬਜੈਕਟ ਲੈਣਗੇ, ਸਟੈਪ ਲੈਣਗੇ ਤੇ ਆਉਣ ਵਾਲੀਆਂ ਜਨਰੇਸ਼ਨ ਬਚਣਗੀਆਂ। ਜੇ ਲੱਚਰਤਾ, ਤੁਸੀਂ ਵਲਗੈਰਿਟੀ, ਅਸ਼ਲੀਲ ਚੀਜ਼ਾਂ ਨੂੰ ਪ੍ਰਮੋਟ ਕਰਾ ਕੇ ਸਰਕਾਰ ਚਾਹੁੰਦੀ ਹੈ ਤਾਂ ਫਿਰ ਵੇਖ ਲਓ, ਫਿਰ ਆਹੀ ਕੁਝ ਹੋਣਾ ਜੀ, ਇਸ ਤਰ੍ਹਾਂ ਹੀ ਲੌਲੈਸਨੈਸ ਹੋਣਾ, ਆਹੀ ਚੀਜ਼ਾਂ ਨੇ ਕਾਨੂੰਨ ਲੋਕਾਂ ਨੇ ਹੱਥ 'ਚ ਲਈ ਜਾਣਾ, ਆਹੀ ਕੁਝ ਡੇਲੀ ਉਹ 'ਚ ਚੱਲ ਪੈਣਾ। ਤੇ ਇਹਦੇ 'ਚ ਕੀ?
ਤੁਸੀਂ ਕਿਵੇਂ ਸੋਚਿਆ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਲੜਨ ਬਾਰੇ? ਤੁਹਾਡੇ ਮਨ 'ਚ ਕਿਵੇਂ ਆਇਆ?
ਨਹੀਂ, ਮੇਰੇ ਲਈ ਤਾਂ ਬ੍ਰਦਰ ਮੈਂ ਤਾਂ ਇੱਕ ਕ੍ਰਿਮੀਨਲ ਲਾਇਰ ਹਾਂ punjab ਦਾ, ਮਤਲਬ ਮੇਰੇ
ਨਹੀਂ ਨਹੀਂ, ਉਹਨਾਂ ਉਹਨਾਂ ਦੇ ਕੇਸ ਕਿਉਂ ਲੜਨਾ ਚਾਹੁੰਦੇ ਤੁਸੀਂ, ਜਿਹੜੇ ਮਰਡਰ ਕੀਤਾ ਜਿਨ੍ਹਾਂ ਨੇ?
ਨਹੀਂ ਮੈਂ ਚਾਹੁੰਦਾ ਨਹੀਂ, ਨਹੀਂ ਮੈਂ ਨਹੀਂ, ਮੈਂ ਮੇਰੀ ਮੇਰਾ ਪੁਆਇੰਟ ਸਮਝੋ। ਅਸੀਂ ਮੈਨੂੰ ਲੱਗਦਾ ਹਾਈ ਕੋਰਟ ਤੋਂ ਦਸ ਕੁ ਹਜ਼ਾਰ ਵਕੀਲ ਵਕਾਲਤ ਕਰਦੇ ਹਾਂ। ਸੋ ਕਦੀ ਵੀ ਕਦੀ ਵੀ ਕਿਸੇ ਲਾਇਰ ਨੇ ਜਿਹੜਾ ਕੋਈ ਜਿਹੜਾ ਕੋਈ ਮੇਰੇ ਵਰਗਾ ਹੁਣ ਅਠਾਰਾਂ ਵੀਹ ਦਾੜ੍ਹੀ ਵੀ ਮਾੜੀ ਮੋਟੀ ਹੁਣ ਤੁਸੀਂ ਵੇਖ ਲਈ ਚਿੱਟੀ ਲੱਗਦੀ ਹੈ ਹੁਣ ਅਠਾਰਾਂ ਸਾਲ ਦੀ ਵਕਾਲਤ ਤੇ, ਮੈਂ ਕਦੀ ਵੀ ਕਿਸੇ ਕਲਾਇੰਟ ਨੂੰ ਨਹੀਂ ਕਹਿ ਸਕਦਾ ਭਾਵੇਂ ਮੇਰਾ ਰੀਅਲ ਬ੍ਰਦਰ ਹੈ ਵੀ ਯਾਰ ਤੂੰ ਆਪਣਾ ਫੈਮਿਲੀ ਦਾ ਕੇਸ ਮੈਨੂੰ ਦੇ, ਇਸ ਤਰ੍ਹਾਂ ਕਦੀ ਨਹੀਂ ਹੁੰਦਾ ਭਾਜੀ। ਹਮੇਸ਼ਾ ਕੌਣ ਚਾਹੁੰਦਾ ਹੈ? ਕਲਾਇੰਟ ਚਾਹੁੰਦਾ ਵੀ ਮੇਰਾ ਕੇਸ ਘੁੰਮਣ ਬ੍ਰਦਰਸ ਲੜਨ, ਕਲਾਇੰਟ ਚਾਹੁੰਦਾ ਵੀ ਮੇਰਾ ਕੇਸ ਹਰਪਾਲ ਸਿੰਘ ਖਹਿਰਾ ਬਠਿੰਡੇ ਲੜੇ, ਕਲਾਇੰਟ ਚਾਹੁੰਦਾ ਵੀ ਮੇਰਾ ਕੇਸ ਜਿਹੜਾ ਹੋਰ ਕੋਈ ਨਾਮੀ ਵਕੀਲ ਹੈ punjab ਦਾ ਮੈਂ ਉਹ ਤੋਂ ਲੜਨਾ। ਜਿਵੇਂ ਮੈਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਗਈ ਤਾਂ ਮੈਨੂੰ ਪਤਾ ਵੀ ਫੋਰਟਿਸ ਦੇ ਵਿੱਚ ਇੱਕ ਮਾਹ ਡਾਕਟਰ ਹੈ, ਫਲਾਣੇ ਡਾਕਟਰ ਤੋਂ ਮੈਂ ਆਪਣਾ ਇਲਾਜ ਕਰਾਉਣਾ ਹੈ।
ਕੇਸ ਹੁਣ
ਤਾਂ ਉਸ ਤਰ੍ਹਾਂ ਹੀ ਸਰ ਇਹ ਰਾਈਟ ਤਾਂ ਕਲਾਇੰਟ ਦਾ ਹੈ ਵੀ ਕਲਾਇੰਟ ਨੇ ਕਿਹਨੂੰ ਕਹਿਣਾ ਵੀ ਤੂੰ ਮੇਰਾ ਕੇਸ ਫਾਈਟ ਕਰ। ਸੋ ਜੇ ਇਹ ਇਹ ਭਾਜੀ ਅਗੇਂਸਟ ਦੀ ਐਥਿਕਸ ਗੱਲ ਹੈ, ਜੇ ਮੈਂ ਫੋਨ ਕਰਾਂ ਵੀ ਯਾਰ ਤੂੰ ਇਹ ਕੇਸ ਬਣ ਗਿਆ ਇਹ ਮੈਂ ਲੜਾਂਗਾ, ਨਹੀਂ ਸਰ ਇਹ this is wrong. ਹਾਂ ਤੁਸੀਂ ਕਿਸੇ ਦੀ ਹੈਲਪ ਕਰਨੀ ਚਾਹੁੰਦੇ ਹੋ ਸਿੱਖ ਜਥੇਬੰਦੀ ਦੀ, ਤੁਸੀਂ ਜਾ ਕੇ ਖੜ੍ਹ ਜਾਓ, ਪਰ ਸਿਲੈਕਸ਼ਨ ਚੂਜ਼ ਕਰਨਾ ਜਿਹੜਾ ਜਿਹੜਾ ਚੂਜ਼ ਕਰਨਾ ਵਕੀਲ ਨੂੰ, ਇਹ ਰਾਈਟ ਤਾਂ ਕਲਾਇੰਟ ਦਾ ਹੈ।
ਹੂੰ ਤੇ ਹੁਣ ਜਿਹੜਾ ਕੇਸ ਲੜਿਆ ਜਾਊਗਾ, ਤੁਸੀਂ ਕਹਿੰਦੇ ਹੋ ਰਲ ਕੇ ਲੜਾਂਗੇ, ਜਿਹੜੇ ਹਰਪਾਲ ਸਿੰਘ ਖਾਰਾ ਜੀ ਨੇ ਐਡਵੋਕੇਟ ਤੇ ਤੁਸੀਂ ਹੋ ਤੇ ਮੈਡਮ ਨੇ ਸਿਮਰਨਜੀਤ ਕੌਰ।
ਨਹੀਂ ਮੈਡਮ ਦਾ ਤਾਂ ਯਾਰ ਮੈਂ ਵਿਚਾਰਿਆਂ ਦਾ ਚਲੋ ਸਾਡੀ ਭੈਣ ਹੈ, ਮਤਲਬ ਉਹ ਚਲੋ ਹਰਪਾਲ ਸਿੰਘ ਖਹਿਰਾ ਦਾ ਤਾਂ ਮੈਂ ਵੇਖਿਆ ਵੀ ਕੱਲ੍ਹ ਨੂੰ ਮੈਨੂੰ ਨਹੀਂ ਪਤਾ ਉਹ ਆਪ ਹੀ ਬਿਹਤਰ ਦੱਸ ਸਕਣਗੇ ਵੀ ਉਹਨਾਂ ਨੂੰ ਕਿੰਨੇ ਅਪਰੋਚ ਕੀਤਾ ਤੇ ਕਿਸ ਕਪੈਸਿਟੀ ਦੇ ਵਿੱਚ ਉਹ ਕੋਰਟ 'ਚ ਪੇਸ਼ ਹੋਏ ਨੇ। ਸੋ ਮੈਡਮ ਨੇ ਤੇ ਆਪ ਹੀ ਕਹਿਤਾ ਜੀ ਵੀ ਜਿਹੜਾ ਕੇਸ ਉਹਨਾਂ ਦੀ ਮੈਂ ਇੱਕ ਪੋਸਟ ਵੇਖੀ ਉਹਨਾਂ ਨੂੰ ਵੀ ਉਹ ਕਹਿੰਦੇ ਵੀ ਉਹ ਫਲਾਣੇ ਬੰਦੇ ਲੜ ਰਹੇ ਨੇ।
ਹਾਂ, ਉਹ ਕਹਿ ਰਹੇ ਵੀ ਮੈਂ ਨਹੀਂ ਲੜ ਰਹੀ, ਹਾਂ
ਸੋ ਮੇਰੇ ਕੋਲ ਤਾਂ ਬ੍ਰਦਰ ਡਾਇਰੈਕਟਲੀ ਮੈਨੂੰ ਉਹਨਾਂ ਨੇ ਕਿਹਾ, ਸੋ ਮੈਂ ਤਾਂ ਯਾਰ ਅਸੀਂ ਤਾਂ ਡਿਗਨੀਫਾਈਡ ਲਾਇਰਸ ਹਾਂ, ਮੇਰੇ ਕੋਲ ਠੀਕ ਹੈ ਯਾਰ ਮੈਂ ਕੇਸ ਲੜਦੇ ਹਾਂ ਅਸੀਂ ਕੋਮਾ ਦੇ ਕੇਸ।
ਉਹੀ ਗੱਲ ਕਰ ਨਹੀਂ, ਜਿਵੇਂ ਹਰਪਾਲ ਸਿੰਘ ਖਾਰਾ ਦਾ ਨਾਮ ਆ ਰਿਹਾ, ਉਹ ਗੱਲ ਕਰਦੇ ਆ ਵੀ ਉਹ ਵੀ ਵੀ ਨਾਲ ਨੇ ਤੁਹਾਡੇ, ਜਾਂ ਤੁਸੀਂ ਇਕੱਲੇ ਹੀ ਲੜ ਰਹੇ ਹੋ?
ਭਾਜੀ ਮੈਂ ਦੱਸ ਆਪਣੀ ਸ਼ੁਰੂਆਤ ਇੱਥੋਂ ਹੋਈ ਸੀ ਵੀ ਭਾਵੇਂ ਮੈਂ ਕਹਿੰਦਾ ਵੀਹ ਵਕੀਲ ਕਰ ਲੈਣੇ ਯਾਰ, ਭਾਵੇਂ ਮੈਂ ਕਹਿੰਦਾ ਜਿਹਨੂੰ ਪਲਟਣ ਨਹੀਂ ਕਹਿੰਦੇ ਆਪਾਂ ਵੀ ਉਹ ਭਾਵੇਂ ਪੰਜਾਹ ਵਕੀਲ ਲਿਆਉਣ, ਹਰ ਬੰਦੇ ਦਾ ਕਿਸੇ ਦਾ ਅਸੀਂ ਭਾਜੀ ਵਕੀਲ ਆ। ਜੇ ਕੋਈ ਵਕੀਲ ਸੈਲਫ ਚਾਹੁੰਦਾ ਹੈ ਵੀ ਮੈਂ ਕੋਰਟ 'ਚ ਪੇਸ਼ ਹੋ ਕੇ ਮੈਂ ਵੀ ਨਾਲ ਭਾਜੀ ਸਾਥ ਦੇਣਾ, ਪੇਸ਼ ਹੋ ਜਾਓ, ਪਰ ਉਹ ਸਬਜੈਕਟ ਦੀ ਕੰਡੀਸ਼ਨ ਵੀ ਤੁਹਾਨੂੰ ਤੁਹਾਡਾ ਕਲਾਇੰਟ ਪਹਿਲਾਂ ਵਕਾਲਤਨਾਮਾ ਸਾਈਨ ਕਰੇ। ਤੁਸੀਂ ਮੇਰੀ ਗੱਲ ਸਮਝ ਰਹੇ ਹੋ? ਠੀਕ ਹੈ। ਸੋ ਤਾਂ ਹੀ ਕਪੈਸਿਟੀਆਂ ਭਾਜੀ ਬਣਦੀਆਂ ਨੇ ਇਸ ਤਰੀਕੇ ਨਾਲ ਨਹੀਂ ਵੀ ਤੁਸੀਂ ਹਰ ਕੇਸ ਦੇ ਵਿੱਚ ਜਿਹੜੇ ਕੇਸ ਤੁਸੀਂ ਐਵੇਂ ਧੱਕੇ ਨਾਲ ਜਾ ਕੇ ਟੰਗ ਫਸਾਓਗੇ ਤੇ ਤੁਹਾਡੀ ਇੱਜ਼ਤ ਕਿੱਥੇ ਰਹਿਣੀ ਹੈ? ਰਿਸਪੈਕਟ ਹੀ ਨਹੀਂ ਹੁੰਦੀ ਬੰਦੇ ਦੀ।
ਤੁਹਾਨੂੰ ਅਪਰੋਚ ਕੀਤੀ ਉਹਨਾਂ ਨੇ, ਹੈ ਨਾ ਜੀ? ਤੇ ਹੁਣ ਲਾਸਟ ਵਿੱਚ ਸਰ ਕੀ ਕਹਿਣਾ ਚਾਹੋਗੇ ਜੀ? ਲਾਸਟ ਵਿੱਚ ਇਸ ਕੇਸ ਬਾਰੇ ਕੀ ਕਹਿਣਾ ਚਾਹੋਗੇ ਵੀ ਜਿਹੜੇ?
ਲਾਸਟ 'ਚ ਮੇਰਾ ਇੰਨਾ ਹੀ ਹੈ, ਕਰਕਸ ਆਫ the matter ਸੁਣ ਲਓ, ਸਿਰਫ ਇੰਨੀ ਹੀ ਗੱਲ ਹੈ ਮਨਿੰਦਰ ਜੀ, ਵੀ ਆਉਣ ਵਾਲੇ ਟਾਈਮ 'ਚ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ, ਇਮੀਡੀਏਟਲੀ ਜਿੱਥੇ ਵੀ ਕਿਤੇ ਇਸ ਤਰੀਕੇ ਦੀਆਂ ਇਤਰਾਜ਼ਯੋਗ ਅਸ਼ਲੀਲ ਚੀਜ਼ਾਂ, ਵਲਗੈਰਿਟੀ ਰਿਲੇਟਡ ਚੀਜ਼ਾਂ ਪ੍ਰਮੋਟ ਹੋ ਰਹੀਆਂ ਨੇ, ਇਮੀਡੀਏਟਲੀ ਫਾਈਂਡ ਆਊਟ ਕਰੋ ਕਿਹੜੇ ਕਿਹੜੇ ਅਕਾਊਂਟਸ ਨੇ, ਉਹਨਾਂ ਨੂੰ ਇਮੀਡੀਏਟਲੀ ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਬੰਦਿਆਂ ਨੇ ਵਲਗੈਰਿਟੀ ਨੂੰ ਸਪਰੈਡ ਪ੍ਰਮੋਟ ਕੀਤਾ ਉਹਨਾਂ ਦੇ ਖਿਲਾਫ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ। ਠੀਕ ਹੈ, ਜਿਹੜੇ ਬੰਦੇ ਕੋਈ ਹੋਰ ਲਾਅ ਇਨ ਹੈਂਡ ਲੈਂਦੇ ਨੇ ਕਿਸੇ ਵੀ ਬੰਦੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਵੀ ਹੋਵੇ। ਸੋ ਮੈਂ ਤਾਂ ਦੋਵੇਂ ਪਾਸਿਓਂ ਹੀ ਹਾਂ। ਠੀਕ ਹੈ, ਅਸੀਂ ਅਸੀਂ ਲਾਇਰ ਨਾ ਸਾਨੂੰ ਅਪਾਇੰਟ ਕੀਤਾ, ਅਸੀਂ ਠੀਕ ਹੈ ਆਪਣੇ ਵੇਖਣਾ ਵੀ ਅਸੀਂ ਆਪਣੇ ਕਲਾਇੰਟ ਦਾ ਕਿਵੇਂ ਕੇਸ ਡਿਫੈਂਡ ਕਰਨਾ ਅਸੀਂ ਕਰ ਲੈਣਾ। ਸੋ ਕਹਿਣ ਤੋਂ ਮੇਰਾ ਭਾਵ ਹੈ ਵੀ ਜੇਕਰ ਪਹਿਲਾਂ ਇਹ ਮੌਕੇ ਤੋਂ ਪਹਿਲਾਂ ਮਤਲਬ ਸਟੈਪ ਲਏ ਹੁੰਦੇ ਤਾਂ ਅੱਜ ਵਾਲੀ ਨੌਬਤ ਬਣਨੀ ਨਹੀਂ ਸੀ। ਇੰਨੀ ਕੁ ਗੱਲ ਹੈ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ, thank you.
ਤੇ ਸਾਡੇ ਨਾਲ ਸੀਗੇ ਐਡਵੋਕੇਟ ਘੁੰਮਣ ਬ੍ਰਦਰਜ਼, ਤੇ ਇਹਨਾਂ ਕੇਸ ਲੜਨਗੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।